ਖੇਡ ਸੰਸਾਰ ਪ੍ਰੋਗਰਾਮ ਦੇ ਇਸ ਤਾਜ਼ਾ ਅੰਕ ਵਿੱਚ ਆਪ ਸਭ ਦਾ ਬਹੁਤ-ਬਹੁਤ ਸਵਾਗਤ। ਅੱਜ ਦੇ ਇਸ ਅੰਕ ਵਿੱਚ ਗੱਲ ਕਰਾਂਗੇ ਐਥਲੈਟਿਕਸ ਦੀ ਖੇਡ ਦੀ ਇੱਕ ਅਜਿਹੀ ਵੰਨਗੀ ਦੀ ਜਿਹੜੀ ਸਰੀਰਕ ਸਮਰੱਥਾ ਅਤੇ ਜ਼ੋਰ ਦੀ ਗੱਲ ਕਰਦੀ ਹੈ। ਇਹ ਵੰਨਗੀ ਹੈ, ਇਹ ਖੇਡ ਹੈ ਹੈਮਰ ਥਰੋ, ਅਤੇ ਇਸ ਖੇਡ ਨਾਲ ਜੁੜਦੀ ਅਹਿਮ ਜਾਣਕਾਰੀ ਅੱਜ ਹਾਸਲ ਕਰਾਂਗੇ। ਤੇ ਇਸ ਹੈਮਰ ਥਰੋ ਦੀ ਖੇਡ ਵੰਨਗੀ ਬਾਰੇ ਗੱਲ ਕਰਨ ਲਈ ਅੱਜ ਸਾਡੇ ਸਟੂਡੀਓ ਵਿੱਚ ਮੌਜੂਦ ਨੇ ਇੱਕ ਅਜਿਹੀ ਸ਼ਖਸੀਅਤ ਜੋ ਕੌਮੀ ਪੱਧਰ ਉੱਪਰ ਹੈਮਰ ਥਰੋ ਦੇ ਐਥਲੀਟ ਨੇ ਅਤੇ ਨੈਸ਼ਨਲ ਰਿਕਾਰਡ, ਕੌਮੀ ਰਿਕਾਰਡ ਵੀ ਇਹਨਾਂ ਦੇ ਨਾਂ ਬੋਲਦਾ ਹੈ। ਸਰਬਜੀਤ ਕੌਰ ਮਾਨ, ਤੁਹਾਡਾ ਬਹੁਤ-ਬਹੁਤ ਸਵਾਗਤ।
ਧੰਨਵਾਦ ਭਾਜੀ।
ਤੇ ਸਭ ਤੋਂ ਪਹਿਲਾਂ ਤੁਹਾਡੇ ਬਾਰੇ ਜਾਣਨਾ ਚਾਹਾਂਗੇ ਕਿ ਤੁਸੀਂ ਕਿਹੜੇ ਇਲਾਕੇ ਨਾਲ ਸੰਬੰਧ ਰੱਖਦੇ ਹੋ, ਤੁਹਾਡਾ ਜਨਮ ਕਿੱਥੋਂ ਦਾ ਹੈ?
ਠੀਕ ਹੈ ਜੀ, ਮੇਰਾ ਪਿੰਡ ਲੋਪੋਕੇ ਚੋਗਾਵਾਂ, ਜ਼ਿਲ੍ਹਾ ਅੰਮ੍ਰਿਤਸਰ, ਸਰਦਾਰ ਮਹਿਲ ਸਿੰਘ ਤੇ ਮਾਤਾ ਰਾਜ ਕੌਰ ਦੇ ਕੁੱਖੋਂ ਮੈਂ ਪੈਦਾ ਹੋਈ ਹਾਂ।
ਜੀ। ਜੀ।
ਤੇ ਮੇਰਾ ਇੱਕ ਪਿੰਡ ਬਹੁਤ ਕਸਬਾ ਕਹਿ ਸਕਦੇ ਤੁਸੀਂ, ਤੇ ਇੱਕ ਸਧਾਰਨ ਪਰਿਵਾਰ ਦੇ ਵਿੱਚੋਂ ਮੈਂ ਅੱਗੇ ਨਿਕਲੀ ਹਾਂ।
ਜੀ। ਜੀ।
ਜੀ।
ਤੇ ਖੇਡਾਂ ਦਾ ਸ਼ੌਕ ਫਿਰ ਤੁਹਾਨੂੰ ਬਚਪਨ ਤੋਂ ਹੀ ਸੀ ਜਾਂ ਤੁਸੀਂ ਕਿਸੇ ਵੱਲ ਵੇਖ ਕੇ ਪ੍ਰੇਰਿਤ ਹੋਏ ਖੇਡਾਂ ਦੇ ਖੇਤਰ ਵਿੱਚ ਆਉਣ ਲਈ?
ਹਾਂਜੀ ਜੀ, ਜਿੱਦਾਂ ਭਾਜੀ ਮੈਂ ਤੁਹਾਨੂੰ ਦੱਸਿਆ ਕਿ ਮੈਂ ਇੱਕ ਸਧਾਰਨ ਪਰਿਵਾਰ ਦੇ ਵਿੱਚ ਪੈਦਾ ਹੋਈ ਤੇ ਮੈਨੂੰ ਖੇਡਾਂ ਬਾਰੇ ਕੋਈ ਪਤਾ ਨਹੀਂ ਸੀ, ਪਰ ਮੈਨੂੰ ਸ਼ੌਂਕ ਬਹੁਤ ਸੀਗਾ।
ਹੂੰ। ਅੱਛਾ ਜੀ।
ਮੈਨੂੰ ਘਰ ਦੇ ਕੰਮਾਂ ਦੇ ਵਿੱਚ ਇੰਨੀ ਰੁਚੀ ਨਹੀਂ ਸੀ। ਜਿੱਦਾਂ ਮੇਰੇ ਮਦਰ ਦੱਸ ਦਿੰਦੇ ਸੀ, ਮੇਰੇ ਵੱਡੇ ਸਿਸਟਰ ਸੀਗੇ, ਉਹ ਕਹਿੰਦੇ ਸੀਗੇ ਮੈਂ ਘਰ ਦਾ ਕੰਮ ਕਰਾਂਗੀ, ਤੇ ਮੈਨੂੰ ਹਮੇਸ਼ਾ ਹੁੰਦਾ ਸੀਗਾ ਕਿ ਮੇਰੇ ਬ੍ਰਦਰ ਵੱਡੇ, ਮੈਂ ਉਹਨਾਂ ਦੇ ਨਾਲ ਕੰਮ ਕਰਵਾਵਾਂ, ਕਿਉਂਕਿ ਨਾਈਨਟੀ ਸੈਵਨ ਦੇ ਵਿੱਚ ਮੇਰੇ ਫਾਦਰ ਸਾਹਿਬ ਪੂਰੇ ਹੋ ਗਏ ਸੀਗੇ, ਉਹਨਾਂ ਦੀ ਡੈਥ ਹੋ ਗਈ ਸੀਗੀ, ਤੇ ਮੇਰੇ ਵੱਡੇ ਬ੍ਰਦਰ ਘਰ ਦਾ ਕੰਮ ਸੰਭਾਲਦੇ ਸੀ।
ਹੂੰ। ਜੀ। ਜੀ।
ਮੈਂ ਉਹਨਾਂ ਦੇ ਨਾਲ ਕੰਮ ਕਰਾਉਣ ਜਾਂਦੀ ਸੀ ਤੇ ਮੈਂ ਇੱਕ ਕੱਚੇ ਪੈਅ ਦੇ ਉੱਤੇ ਪ੍ਰੈਕਟਿਸ ਕਰਦੀ ਰਹੀ ਹਾਂ ਜੀ।
ਅੱਛਾ ਜੀ।
ਜੀ।
ਸੋ ਇੱਦਾਂ ਖੇਤਾਂ ਦੇ ਵਿੱਚੋਂ ਤੁਹਾਡਾ ਖੇਡਾਂ ਦਾ ਸਫ਼ਰ ਜਿਹੜਾ ਆਪਾਂ ਕਹਿ ਸਕਦੇ ਕਿ ਸ਼ੁਰੂ ਹੋਇਆ, ਉੱਥੋਂ ਤੁਸੀਂ ਇੱਧਰ ਪੈਰ ਧਰੇ ਨੇ।
ਹਾਂਜੀ ਜੀ, ਜਦੋਂ ਮੇਰੇ ਬ੍ਰਦਰ ਘਰ ਦਾ ਕੰਮ ਕਰਦੇ ਸੀ ਖੇਤਾਂ ਦੇ ਵਿੱਚ ਤੇ ਮੈਂ ਨਾਲ ਜਾਂਦੀ ਸੀ, ਮੈਂ ਪ੍ਰੈਕਟਿਸ ਕਰਦੀ ਸੀ, ਤੇ ਛੁੱਟੀ ਵਾਲੇ ਦਿਨ ਤੇ ਮੈਂ ਇੱਦਾਂ ਸਾਰਾ ਦਿਨ ਹੀ ਉੱਥੇ ਪ੍ਰੈਕਟਿਸ ਕਰੀ ਜਾਣੀ।
ਹੂੰ।
ਤੇ ਜਦੋਂ ਮੈਂ ਸਕੂਲ ਪੜ੍ਹਨ ਜਾਂਦੀ ਸੀ, ਉਸ ਤੋਂ ਬਾਅਦ ਮੇਰੇ ਚਾਚਾ ਜੀ ਸੀਗੇ, ਉਹਨਾਂ ਦੀ ਵੀ ਡੈਥ ਹੋ ਗਈ ਆ, ਸਰਦਾਰ ਟਹਿਲ ਸਿੰਘ, ਉਹ ਸਾਈਕਲ 'ਤੇ ਨਾਲ ਜਾ ਕੇ ਤੇ ਮੈਨੂੰ ਪ੍ਰੈਕਟਿਸ ਕਰਾਉਂਦੇ ਸੀ ਸਵੇਰੇ ਔਰ ਸ਼ਾਮ ਨੂੰ ਜੀ।
ਜੀ ਜੀ। ਤੇ ਖੇਡਾਂ ਵੱਲ ਇਸ ਤਰ੍ਹਾਂ ਤੁਸੀਂ ਪ੍ਰੇਰਿਤ ਹੋਏ।
ਜੀ।
ਉਹ ਤੋਂ ਬਾਅਦ ਐਥਲੈਟਿਕਸ ਦੀ ਖੇਡ ਦੀ ਜਦੋਂ ਆਪਾਂ ਗੱਲ ਕਰਦੇ ਤੇ ਇਹਦੇ ਵਿੱਚ ਬਹੁਤ ਸਾਰੀਆਂ ਵੰਨਗੀਆਂ, ਬਹੁਤ ਸਾਰੇ ਇਵੈਂਟ ਹੁੰਦੇ ਆ, ਖਾਸ ਕਰ ਜਦੋਂ ਆਪਾਂ ਗੱਲ ਕਰਦੇ ਹਾਂ ਫੀਲਡ ਦੇ ਮੁਕਾਬਲਿਆਂ ਦੀ, ਉਹਦੇ ਵਿੱਚ ਫਿਰ ਤੁਸੀਂ ਹੈਮਰ ਥਰੋ ਨੂੰ ਕਿਵੇਂ ਚੁਣਿਆ ਜਾਂ ਹੈਮਰ ਥਰੋ ਦੇ ਵੱਲ ਤੁਹਾਡੀ ਰੁਚੀ ਕਿਵੇਂ ਬਣੀ?
ਜੀ ਜੀ। ਠੀਕ ਹੈ ਜੀ।
ਕਿਉਂਕਿ ਰਵਾਇਤੀ ਤੌਰ ਤੇ ਆਪਾਂ ਵੇਖੀਏ ਤਾਂ ਪੰਜਾਬ ਦੇ ਪਿੰਡਾਂ 'ਚ ਪਿਛਲੇ ਸਮਿਆਂ ਦੌਰਾਨ ਇਹ ਖੇਡ ਇੰਨੀ ਜ਼ਿਆਦਾ ਚਰਚਿਤ ਨਹੀਂ ਸੀ। ਤੁਸੀਂ ਹੈਮਰ ਥਰੋ ਵੱਲ ਕਿਵੇਂ ਆਏ ਜਾਂ ਤੁਸੀਂ ਹੈਮਰ ਥਰੋ ਨੂੰ ਕਿਵੇਂ ਚੁਣਿਆ?
ਹਾਂਜੀ ਭਾਜੀ, ਮੈਂ ਪਹਿਲਾਂ ਚਾਰ ਸੌ ਅਤੇ ਅੱਠ ਸੌ ਮੀਟਰ ਕਰਦੀ ਸੀਗੀ।
ਜੀ।
ਟਪਿਆਲਾ ਸਕੂਲ ਆ ਮੇਰੇ ਘਰ ਤੋਂ ਅੱਠ ਨੌ ਕਿਲੋਮੀਟਰ, ਅਸੀਂ ਸਾਈਕਲ 'ਤੇ ਜਾਂਦੇ ਸੀ ਦੋਨੋਂ ਭੈਣਾਂ, ਅਤੇ ਅੱਧੇ ਰਸਤੇ 'ਚ ਮੈਂ ਦੌੜਨਾ ਸ਼ੁਰੂ ਕਰ ਦਿੰਦੀ ਸੀਗੀ।
ਜੀ। ਅੱਛਾ ਜੀ। ਅੱਛਾ
ਅਤੇ ਮੈਂ ਬਹੁਤ ਹੀ ਮਿਹਨਤ ਕੀਤੀ, ਕਿਉਂਕਿ ਮੇਰੇ ਪੈਰਾਂ ਦੇ ਵਿੱਚ ਛਾਲੇ ਵੀ ਪੈ ਜਾਂਦੇ ਸੀ ਅਤੇ ਮੈਨੂੰ ਇੰਨੀ ਨੌਲੇਜ ਨਹੀਂ ਸੀ ਅਤੇ ਮੈਂ ਕਾਗਜ਼ ਕੱਟ ਕੱਟ ਕੇ ਆਪਣੀਆਂ ਉਂਗਲਾਂ ਦੇ ਵਿੱਚ ਰੱਖਦੀ ਸੀਗੀ, ਕਿਉਂਕਿ ਪ੍ਰੈਕਟਿਸ ਕਰਨ ਦੇ ਨਾਲ ਸਕੂਲ ਜਾਂਦੇ ਸੀਗੇ ਅਤੇ ਸਾਰਾ ਦਿਨ ਫਿਰ ਉਹ ਯੂਨੀਫਾਰਮ 'ਚ ਹੀ ਪ੍ਰੈਕਟਿਸ ਕਰਦੇ ਸੀ।
ਅੱਛਾ ਜੀ। ਹੂੰ।
ਤਿੰਨ ਵਜੇ ਅਸੀਂ ਛੁੱਟੀ ਹੁੰਦੀ ਸੀ ਅਤੇ ਫਿਰ ਸਾਨੂੰ ਅੱਧਾ ਘੰਟਾ ਲੱਗ ਜਾਂਦਾ ਸੀਗਾ ਆਉਣ ਦਾ।
ਹੂੰ।
ਅਤੇ ਮੇਰਾ ਸਫ਼ਰ ਟਪਿਆਲੇ ਸਕੂਲ ਤੋਂ ਹੀ ਸ਼ੁਰੂ ਹੋਇਆ।
ਅੱਛਾ ਜੀ।
ਅਤੇ ਜਿਹੜਾ ਬਾਅਦ ਵਿੱਚ ਮੈਂ ਸਪੋਰਟਸ ਕੋਟੇ ਦੇ ਵਿੱਚ ਕੈਰੋਂ ਹੋਸਟਲ ਆ, ਉੱਥੇ ਮੇਰੀ ਚੋਣ ਹੋਈ ਅਤੇ ਉੱਥੇ ਮੈਨੂੰ ਸਰਦਾਰ ਬਲਵਿੰਦਰ ਸਿੰਘ ਮੰਡ ਮੇਰੇ ਕੋਚ ਸਾਹਿਬ ਜੋ ਮਿਲੇ, ਉਹਨਾਂ ਨੇ ਮੈਨੂੰ ਪ੍ਰੇਰਿਤ ਕੀਤਾ ਕਿ ਸਰਬ ਤੇਰਾ ਕੱਦ ਕਾਠ ਵਧੀਆ ਆ, ਅਤੇ ਕਿਉਂਕਿ ਉਹ ਵੀ ਇੱਕ ਹੈਮਰ ਥਰੋਵਰ ਸੀਗੇ ਅਤੇ ਕਹਿੰਦੇ ਤੁਸੀਂ ਹੈਮਰ ਵਧੀਆ ਕਰ ਸਕਦੇ ਹੋ।
ਹੂੰ। ਅੱਛਾ ਜੀ। ਹੂੰ।
ਮੈਂ ਦੋ ਹਜ਼ਾਰ ਇੱਕ ਦੇ ਵਿੱਚ ਹੈਮਰ ਸ਼ੁਰੂ ਕੀਤਾ ਸੀਗਾ ਉੱਥੇ।
ਅੱਛਾ ਜੀ।
ਜੀ।
ਸੋ ਦੋ ਹਜ਼ਾਰ ਇੱਕ ਦੇ ਵਿੱਚ ਤੁਸੀਂ ਹੈਮਰ ਥਰੋ ਵੱਲ ਤੁਰ ਪਏ, ਖੇਡਣਾ ਸ਼ੁਰੂ ਕਰ ਦਿੱਤਾ।
ਜੀ।
ਤੇ ਫਿਰ ਇਹਦੀ ਸਿਖਲਾਈ ਵੀ ਤੁਸੀਂ ਲਈ, ਕੁਝ ਕੋਚਿੰਗ ਲਈ ਹੋਵੇਗੀ ਇਸ ਖੇਡ ਵਿੱਚ ਪੱਕੇ ਹੋਣ ਲਈ?
ਜੀ, ਦੋ ਹਜ਼ਾਰ ਇੱਕ ਦੇ ਵਿੱਚ ਜਦੋਂ ਮੈਂ ਹੈਮਰ ਸ਼ੁਰੂ ਕੀਤਾ ਤਾਂ ਕੋਚ ਸਾਹਿਬ ਨੇ ਮੈਨੂੰ ਬਹੁਤ ਮਿਹਨਤ ਕਰਾਈ ਅਤੇ ਮੈਂ ਦੋ ਹਜ਼ਾਰ ਇੱਕ ਦੇ ਵਿੱਚ ਹੀ ਪਹਿਲੀ ਵਾਰ ਸਕੂਲ ਨੈਸ਼ਨਲ ਖੇਡੀ, ਜੋ ਕਿ ਟਪਿਆਲ ਪਟਿਆਲਾ ਵਿਖੇ ਹੋਈ, ਅਤੇ ਮੈਂ ਸਕੂਲ ਨੈਸ਼ਨਲ ਰਿਕਾਰਡ ਬਣਾਇਆ।
ਜੀ। ਹੂੰ। ਜੀ। ਅੱਛਾ ਜੀ।
ਜੀ।
ਸੋ ਸ਼ੁਰੂ ਵਿੱਚ ਤੁਸੀਂ ਵਧੀਆ ਪ੍ਰਾਪਤੀ ਕੀਤੀ ਤੇ ਰਿਕਾਰਡ ਵੀ ਬਣਾਇਆ।
ਜੀ।
ਇਸ ਤੋਂ ਬਾਅਦ ਫਿਰ ਤੁਸੀਂ ਹੋਰ ਕਿਹੜੇ-ਕਿਹੜੇ ਮੁਕਾਬਲਿਆਂ ਵਿੱਚ ਹਿੱਸਾ ਲਿਆ, ਭਾਵੇਂ ਉਹ ਸੂਬਾ ਪੱਧਰ ਦੇ ਹੋਣ ਜਾਂ ਕੌਮੀ ਪੱਧਰ ਦੇ ਹੋਣ, ਉਹਨਾਂ ਮੁਕਾਬਲਿਆਂ ਬਾਰੇ ਸਾਨੂੰ ਦੱਸੋ।
ਜੀ। ਹਾਂਜੀ, ਉਸ ਤੋਂ ਬਾਅਦ ਜੀ ਮੈਂ ਜੂਨੀਅਰ ਫੈਡਰੇਸ਼ਨ ਕੱਪ, ਜੂਨੀਅਰ ਨੈਸ਼ਨਲ, ਹਮੇਸ਼ਾ ਮੇਰਾ ਗੋਲਡ ਹੀ ਰਹਿੰਦਾ ਰਿਹਾ।
ਜੀ। ਅੱਛਾ ਜੀ।
ਅਤੇ ਫਿਰ ਮੈਂ ਪਟਿਆਲੇ ਇੰਡੀਆ ਕੈਂਪ ਦੇ ਵਿੱਚ ਮੇਰੀ ਚੋਣ ਹੋ ਗਈ ਅਤੇ ਚੋਣ ਦੇ ਦੌਰਾਨ ਹੀ ਮੈਂ ਦੋ ਹਜ਼ਾਰ ਦੋ ਦੇ ਵਿੱਚ Punjab police as a constable ਮੈਂ ਜੁਆਇਨ ਕਰ ਲਿਆ।
ਹੂੰ। ਅੱਛਾ ਜੀ।
ਜੀ।
ਜੀ, ਤੇ ਇਸ ਤਰ੍ਹਾਂ ਤੁਹਾਡਾ ਸਫ਼ਰ ਜਿਹੜਾ ਤੁਰਨਾ ਸ਼ੁਰੂ ਹੋਇਆ, ਤੁਸੀਂ ਅੱਗੇ ਵਧੇ ਹੋ। ਇਸ ਤੋਂ ਬਾਅਦ ਬਹੁਤ ਮਾਣ ਵਾਲੀ ਗੱਲ ਹੁੰਦੀ ਹੈ ਕਿਸੇ ਵੀ ਖਿਡਾਰੀ ਦੇ ਲਈ ਜਿੱਤ ਹਾਸਲ ਕਰਨਾ, ਤੇ ਜਿੱਤ ਹਾਸਲ ਕਰਨ ਤੋਂ ਵੀ ਉੱਪਰਲਾ ਇੱਕ ਮੁਕਾਮ ਹੁੰਦਾ ਹੈ ਕਿ ਰਿਕਾਰਡ ਬਣਾ ਦੇਣਾ।
ਜੀ। ਜੀ।
ਜਿਹੜੀ ਵੀ ਖੇਡ ਤੁਸੀਂ ਖੇਡ ਰਹੇ ਹੋ ਉਹਦੇ ਵਿੱਚ ਕੋਈ ਰਿਕਾਰਡ ਬਣਾ ਦੇਣਾ ਜਾਂ ਪਿਛਲੇ ਰਿਕਾਰਡ ਤੋਂ ਵੀ ਬਹੁਤ ਉੱਪਰ ਦਾ ਮੁਕਾਮ ਹਾਸਲ ਕਰ ਲੈਣਾ।
ਜੀ।
ਇੱਦਾਂ ਹੀ ਤੁਹਾਡੇ ਨਾਲ ਵੀ ਜਿਹੜੇ ਰਿਕਾਰਡ ਜੁੜਦੇ ਨੇ, ਤੁਸੀਂ ਕੌਮੀ ਪੱਧਰ ਦਾ ਰਿਕਾਰਡ ਵੀ ਆਪਣੇ ਨਾਂ ਕੀਤਾ ਹੈ।
ਜੀ ਜੀ। ਜੀ ਜੀ।
ਉਹਨਾਂ ਰਿਕਾਰਡਾਂ ਬਾਰੇ ਸਾਨੂੰ ਦੱਸੋ ਕਿ ਉਹ ਪ੍ਰਾਪਤੀ ਕਦੋਂ ਆਈ ਸੀ ਤੇ ਕਿਸ ਤਰੀਕੇ ਨਾਲ ਤੁਸੀਂ ਉਹ ਪ੍ਰਾਪਤੀ ਹਾਸਲ ਕੀਤੀ।
ਠੀਕ ਹੈ ਜੀ। ਜਦੋਂ ਪਟਿਆਲਾ ਵਿਖੇ ਮੈਂ ਰਿਕਾਰਡ ਕੀਤਾ ਤਾਂ ਭਾਅ ਜੀ ਸਾਰੀ ਰਾਤ ਮੈਂ ਸੁੱਤੀ ਨਹੀਂ ਜੀ।
ਅੱਛਾ ਜੀ।
ਅਤੇ ਕਿਉਂਕਿ ਮੈਂ ਪਹਿਲੀ ਹੀ ਨੈਸ਼ਨਲ ਸਕੂਲ ਨੈਸ਼ਨਲ ਖੇਡੀ ਅਤੇ ਮੈਂ ਉੱਥੇ ਰਿਕਾਰਡ ਬਣਾਇਆ ਅਤੇ ਮੈਨੂੰ ਬਹੁਤ ਹੀ ਜ਼ਿਆਦਾ ਖੁਸ਼ੀ ਸੀਗੀ, ਮੈਂ ਸਕੂਲ 'ਚ ਜਾ ਕੇ ਦੱਸਾਂਗੀ।
ਹੂੰ। ਜੀ।
ਅਤੇ ਜੋ ਮੇਰੇ ਪ੍ਰਿੰਸੀਪਲ ਮੈਡਮ ਸੀਗੇ ਗੁਰਮੀਤ ਕੌਰ ਸੇਖੋਂ ਜੀ, ਉਹਨਾਂ ਨੇ ਮੇਰਾ ਬਹੁਤ ਮਾਣ ਸਨਮਾਨ ਕੀਤਾ।
ਜੀ।
ਅਤੇ ਮੈਂ ਦੋ ਹਜ਼ਾਰ ਦੋ ਦੇ ਵਿੱਚ ਪੰਜਾਬ ਪੁਲਿਸ ਦੇ ਵਿੱਚ ਭਰਤੀ ਹੋ ਗਈ ਅਤੇ ਦੋ ਹਜ਼ਾਰ ਤਿੰਨ ਦੇ ਵਿੱਚ ਆਲ ਇੰਡੀਆ ਪੁਲਿਸ ਗੇਮ ਸਾਡੀਆਂ ਸੀਗਾ, ਮੇਰਾ ਸਿਲਵਰ ਮੈਡਲ ਸੀਗਾ।
ਅੱਛਾ ਜੀ।
ਜੀ। ਅਤੇ ਜਦੋਂ ਮੈਂ ਸਿਲਵਰ ਮੈਡਲ ਲਿਆ ਤਾਂ ਨਾਲ ਹੀ ਮੇਰੀ ਪ੍ਰਮੋਸ਼ਨ ਹੋ ਗਈ, ਮੈਨੂੰ ਉਹਨਾਂ ਨੇ ਕੋਂਸਟੇਬਲ ਤੋਂ ਸੀ ਟੂ ਦੇ ਦਿੱਤਾ।
ਜੀ।
ਜੋ ਕਿ ਮੈਨੂੰ ਪ੍ਰਮੋਸ਼ਨ ਬਾਰੇ ਤਾਂ ਕੁਛ ਪਤਾ ਨਹੀਂ ਸੀ। ਮੈਨੂੰ ਸਾਰੇ ਮੁਬਾਰਕਾਂ ਦੇ ਰਹੇ ਸੀਗੇ ਕਿ ਤੇਰੀ ਪ੍ਰਮੋਸ਼ਨ ਹੋ ਗਈ ਆ ਸੀ ਟੂ। ਅਤੇ ਮੈਂ ਪੁੱਛ ਰਹੀ ਸੀ ਟੂ ਕੀ ਹੁੰਦਾ ਹੈ ਜੀ? ਕਹਿੰਦੇ ਕਿ ਬਸ ਤੁਸੀਂ ਇੱਕ ਪੌੜੀ ਚੜ੍ਹ ਗਏ ਹੋ, ਹੌਲਦਾਰ ਪ੍ਰਮੋਟ ਨਹੀਂ ਹੋਏ ਤੁਸੀਂ ਅਤੇ ਤੁਹਾਡੀ ਪ੍ਰਮੋਸ਼ਨ ਹੋ ਗਈ ਆ।
ਜੀ। ਹੂੰ। ਜੀ।
ਅਤੇ ਪਰ ਮੈਨੂੰ ਬਹੁਤ ਖੁਸ਼ੀ ਸੀ ਜੀ।
ਜੀ, ਵਾਕਈ ਬਹੁਤ ਖੁਸ਼ੀ ਵਾਲਾ ਮੌਕਾ ਹੁੰਦਾ ਜਦੋਂ ਤੁਹਾਨੂੰ ਤਰੱਕੀ ਮਿਲਦੀ ਹੈ।
ਜੀ। ਹਾਂਜੀ।
ਖੇਡਾਂ ਦੇ ਖੇਤਰ ਦੀ ਤਰੱਕੀ ਵੱਲ ਆਪਾਂ ਵਾਪਸ ਆਈਏ ਤਾਂ ਇੱਥੇ ਦਰਸ਼ਕਾਂ ਨੂੰ ਇਹ ਵੀ ਦੱਸਣਾ ਬਣਦਾ ਕਿ ਇੱਕ ਤਾਜ਼ਾ ਰਿਕਾਰਡ ਤੁਸੀਂ ਪਿਛਲੇ ਦਿਨੀ ਵੀ ਬਣਾਇਆ ਕੌਮੀ ਪੱਧਰ ਉੱਪਰ।
ਜੀ।
ਆਪਣੀ ਤਾਜ਼ਾ, ਬਿਲਕੁਲ ਤਾਜ਼ਾ ਪ੍ਰਾਪਤੀ ਬਾਰੇ ਸਾਨੂੰ ਦੱਸੋ ਕਿ ਉਹ ਕਿੱਥੇ ਮੁਕਾਬਲਾ ਹੋਇਆ ਸੀ ਅਤੇ ਕਿਸ ਤਰੀਕੇ ਨਾਲ ਤੁਸੀਂ ਕਿਹਨਾਂ ਅੰਕੜਿਆਂ ਦੇ ਨਾਲ ਇਹ ਰਿਕਾਰਡ ਆਪਣੇ ਨਾਂ ਕੀਤਾ।
ਜੀ। ਠੀਕ ਹੈ ਜੀ। ਭਾਜੀ, ਚੇਨਈ ਹੋਇਆ ਸੀ ਮਾਸਟਰ ਏਸ਼ੀਅਨ ਚੈਂਪੀਅਨਸ਼ਿਪ, ਜਿੱਥੇ ਮੈਂ ਫਿਫਟੀ ਵਨ ਸੈਵਨਟੀ ਫੋਰ ਮੀਟਰ ਲਾ ਕੇ ਆਪਣਾ ਰਿਕਾਰਡ ਕਾਇਮ ਕੀਤਾ।
ਜੀ। ਅੱਛਾ ਜੀ। ਜੀ।
ਇਹ ਚੇਨਈ ਵਿਖੇ ਹੋਇਆ ਸੀਗਾ ਜੀ।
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 ਤੇ ਇਸ ਤੋਂ ਪਹਿਲਾਂ ਇਹ ਜਿਹੜਾ ਰਿਕਾਰਡ ਸੀਗਾ ਉਹ ਕਿਹਨਾਂ ਦੇ ਨਾਂ ਸੀਗਾ ਤੇ ਉਹ ਕਦੋਂ ਦਾ ਬਣਿਆ ਹੋਇਆ ਸੀ?
ਹਾਂਜੀ, ਉਹ ਦੋ ਹਜ਼ਾਰ ਉੱਨੀ ਦਾ ਰਿਕਾਰਡ ਸੀਗਾ।
ਅੱਛਾ ਜੀ।
ਤੋਂ ਉਹ ਸ਼ਾਂਤੀ ਨਾਮ ਤੋਂ ਤਾਮਿਲਨਾਡੂ ਦੇ ਕੋਈ ਸੀਗੇ ਮੈਡਮ, ਉਹਨਾਂ ਦੇ ਨਾਮ 'ਤੇ ਸੀਗਾ ਜੀ।
ਜੀ। ਜੀ।
ਜੀ।
ਸੋ ਇਸ ਤਰ੍ਹਾਂ ਹੈਮਰ ਥਰੋ ਦੀ ਖੇਡ ਵਿੱਚ ਤੁਸੀਂ ਇਹ ਪ੍ਰਾਪਤੀਆਂ ਕੀਤੀਆਂ। ਹੁਣ ਜੇਕਰ ਆਪਾਂ ਗੱਲ ਕਰੀਏ ਇਸ ਖੇਡ ਦੀ, ਇਸ ਐਥਲੈਟਿਕਸ ਦੀ ਵੰਨਗੀ ਦੀ, ਹੈਮਰ ਥਰੋ ਦੀ, ਤੁਸੀਂ ਸਾਨੂੰ ਇਹ ਦੱਸੋ ਕਿ ਇਹਦੇ ਨਿਯਮ ਕੀ ਹੁੰਦੇ ਆ, ਕਿਸ ਤਰੀਕੇ ਨਾਲ ਇਹ ਖੇਡ ਚੱਲਦੀ ਹੈ, ਇਹਦੇ ਵਿੱਚ ਅੰਕ ਕਿੱਦਾਂ ਹੁੰਦੇ ਨੇ, ਇਹਦੀ ਸਾਰੀ ਪ੍ਰਣਾਲੀ ਬਾਰੇ ਸਾਨੂੰ ਦੱਸੋ।
ਜੀ। ਜੀ। ਹਾਂਜੀ, ਜੋ ਹੈਮਰ ਉਹ ਫੋਰ ਕੇ ਜੀ ਦਾ ਹੁੰਦਾ ਵਾ, ਨਾਲ ਵਿਦ ਵਾਇਰ ਹੁੰਦੀ ਆ ਅਤੇ ਜ਼ਿਆਦਾ ਪਿੰਡਾਂ 'ਚ ਤਾਂ ਇਸ ਨੂੰ ਤਾਰ ਵਾਲਾ ਗੋਲਾ ਕਹਿ ਦਿੰਦੇ ਨੇ।
ਅੱਛਾ ਜੀ। ਜੀ। ਹਾਂਜੀ।
ਅਤੇ ਇਹਦੇ ਰੂਲ ਇੱਦਾਂ, ਸਾਨੂੰ ਇਹਦੀਆਂ ਛੇ ਥਰੋ ਮਿਲਦੀਆਂ ਨੇ।
ਅੱਛਾ ਜੀ।
ਪਹਿਲਾਂ ਤਿੰਨ ਥਰੋ ਜੋ ਅਸੀਂ ਕੁਆਲੀਫਾਈ ਕਰਨਾ ਹੁੰਦਾ ਵਾ, ਜਿਹੜਾ ਤਿੰਨ ਥਰੋ ਕਰ ਲੈਂਦਾ ਵਾ ਉਹ ਉਹ ਕੁਆਲੀਫਾਈ ਹੋ ਜਾਂਦਾ ਅਤੇ ਤਿੰਨ ਥਰੋ ਸਾਨੂੰ ਅਗਲੀਆਂ ਮਿਲਦੀਆਂ ਨੇ ਫਾਈਨਲ ਫਾਈਨਲ ਦੇ ਵਿੱਚ ਪਹੁੰਚਣ ਦੇ ਲਈ।
ਹੂੰ। ਜੀ।
ਅਤੇ ਸਾਡਾ ਮੁਕਾਬਲਾ ਇਸ ਤਰ੍ਹਾਂ ਹੁੰਦਾ, ਜਿੱਦਾਂ ਵੀਹ ਲੜਕੀਆਂ ਪਾਰਟੀਸਪੇਟ ਕਰ ਰਹੀਆਂ ਨੇ ਅਤੇ ਜੇ ਤਿੰਨ ਬ ਸਾਡੀਆਂ ਥਰੋ ਜਿਹੜੀਆਂ ਵਾ ਉਹ ਕੁਆਲੀਫਾਈ ਕਰ ਲੈਂਦੇ ਹਾਂ ਅਤੇ ਪਹਿਲੇ ਬੈਸਟ ਏਟ ਦੇ ਵਿੱਚ ਅਸੀਂ ਆ ਜਾਂਦੇ ਹਾਂ ਅਤੇ ਜਿਹੜੇ ਲਾਸਟ ਅੱਠ ਜਣੇ ਰਹਿੰਦੇ ਉਹ ਫਾਈਨਲ ਦੇ ਵਿੱਚ ਹੁੰਦੇ ਨੇ ਜੀ।
ਹੂੰ। ਜੀ।
ਜੀ, ਅਤੇ ਇਹਦੇ ਕੁਛ ਫਾਉਲ ਵੀ ਕਾਫੀ ਨੇ, ਜਿੱਦਾਂ ਸਾਡਾ ਸਰਕਲ ਹੁੰਦਾ ਆ ਜੀ, ਅਤੇ ਉਹਨੂੰ ਅਸੀਂ ਟੱਚ ਨਹੀਂ ਕਰ ਸਕਦੇ, ਸਾਡਾ ਪੈਰ ਨਹੀਂ ਆ ਸਕਦਾ ਉਹਦੇ ਉੱਤੇ, ਥਰੋ ਕਰਕੇ ਅਸੀਂ ਅੱਗੋਂ ਦੀ ਨਹੀਂ ਲੰਘ ਸਕਦੇ, ਅਸੀਂ ਪਿੱਛੋਂ ਦੀ ਲੰਘਾਂਗੇ।
ਅੱਛਾ ਜੀ। ਹਾਂਜੀ। ਹੂੰ।
ਅਤੇ ਉਹਦੇ ਵਿੱਚ ਕਾਫੀ ਸਾਨੂੰ ਧਿਆਨ ਰੱਖਣਾ ਪੈਂਦਾ ਫਾਉਲਸ ਦਾ।
ਜੀ।
ਹਾਂਜੀ।
ਇੱਕ ਇਹ ਵੀ ਦੱਸੋ ਕਿ ਇਹ ਹੈਮਰ ਥਰੋ ਦੀ ਜੋ ਖੇਡ ਬਣ ਗਈ ਹੈ, ਇਹ ਲੜਕੇ ਅਤੇ ਲੜਕੀਆਂ ਦੋਹਾਂ ਲਈ ਚੱਲਦੀ ਹੈ, ਉਹਨਾਂ ਦੇ ਹੈਮਰ ਦੇ ਨਿਯਮ ਜਿਹੜੇ ਉਹਨਾਂ 'ਚ ਕੋਈ ਫਰਕ ਹੁੰਦਾ ਹੈ ਜਾਂ ਇੱਕੋ ਜਿਹੇ ਹੁੰਦੇ ਆ?
ਹਾਂਜੀ। ਨਹੀਂ ਭਾਅ ਜੀ, ਇਹ ਬਿਲਕੁਲ ਇੱਕੋ ਜਿਹੇ ਹੁੰਦੇ ਆ, ਬਸ ਸਾਡਾ ਵੇਟ ਦਾ ਫਰਕ ਆ। ਜਿੱਦਾਂ ਲੜਕੀਆਂ ਦਾ ਹੈਮਰ ਜਿਹੜਾ ਵਾ ਉਹਦਾ ਚਾਰ ਕਿੱਲੋ ਹੁੰਦਾ ਵੇਟ, ਜਿਹੜੇ ਮੁੰਡੇ ਆ ਉਹਨਾਂ ਦਾ ਸੱਤ ਕਿੱਲੋ ਛੱਬੀ ਗ੍ਰਾਮ ਹੁੰਦਾ ਜੀ।
ਜੀ।
ਅਤੇ ਜਿਹੜੇ ਰੂਲ ਕਹਿ ਰਹੇ ਉਹ ਸੇਮ ਹੀ ਹੁੰਦੇ ਆ।
ਜੀ।
ਹਾਂਜੀ।
ਸੋ ਕਾਫੀ ਚੁਣੌਤੀ ਵਾਲੀ ਖੇਡ ਹੈ, ਜਿਵੇਂ ਤੁਸੀਂ ਦੱਸਿਆ, ਇਹਦੇ ਨਿਯਮ ਸਾਨੂੰ ਦੱਸੇ ਆ, ਤੇ ਚੁਣੌਤੀ ਵੀ ਹੈ।
ਜੀ।
ਤੇ ਜਦੋਂ ਆਪਾਂ ਨੂੰ ਵੇਖਦੇ ਹਾਂ, ਇੱਕ ਆਮ ਦਰਸ਼ਕ ਜਦੋਂ ਹੈਮਰ ਥਰੋ ਨੂੰ ਵੇਖਦਾ ਆ, ਤਾਂ ਇੱਕ ਚੀਜ਼ ਸਾਨੂੰ ਨਜ਼ਰ ਆਉਂਦੀ ਹੈ ਕਿ ਜਦੋਂ ਇਹਨੂੰ ਘੁਮਾਇਆ ਜਾਂਦਾ ਹੈ, ਕਿਉਂਕਿ ਇਸ ਘੁਮਾ ਕੇ ਸੁੱਟਣਾ ਹੁੰਦਾ ਹੈ, ਬਹੁਤ ਜ਼ੋਰ ਲੱਗਦਾ ਹੈ ਸਰੀਰ ਦਾ।
ਹਾਂਜੀ। ਹਾਂਜੀ। ਹਾਂਜੀ।
ਵੇਖਣ ਨੂੰ ਲੱਗਦਾ ਹੈ ਕਿ ਸਿਰਫ ਜਿਹੜੀ ਸਰੀਰ ਦਾ ਉੱਪਰਲਾ ਹਿੱਸਾ ਜਾਂ ਮੋਢੇ ਆ, ਬਾਹਾਂ ਆ, ਉਹਨਾਂ ਦਾ ਜ਼ੋਰ ਲੱਗ ਰਿਹਾ, ਪਰ ਕੀ ਸਿਰਫ ਉੱਪਰਲੇ ਹਿੱਸੇ ਦਾ ਜ਼ੋਰ ਲੱਗਦਾ ਹੈ?
ਹਾਂਜੀ।
ਸਾਰੇ ਸਰੀਰ ਦੇ ਉੱਪਰ ਭਾਰ ਪੈਂਦਾ ਹੈ, ਜ਼ੋਰ ਪੈਂਦਾ ਹੈ, ਸਰੀਰ ਕਿੰਨਾ ਤਣਾਅ ਝੱਲਦਾ ਹੈ ਹੈਮਰ ਥਰੋ ਸੁੱਟਣ ਲੱਗਿਆ, ਉਸ ਬਾਰੇ ਸਾਨੂੰ ਦੱਸੋ।
ਹਾਂਜੀ ਭਾਅ ਜੀ, ਜਿਹੜਾ ਹੈਮਰ ਈਵੈਂਟ ਆ ਇਹ ਬਹੁਤ ਡੇਂਜਰਸ ਹੈ ਅਤੇ ਇਹਦੇ ਵਿੱਚ ਸਾਰੀ ਬਾਡੀ ਦਾ ਹੀ ਜ਼ੋਰ ਲੱਗਦਾ ਵਾ।
ਹੂੰ
ਇਹਦੇ ਵਿੱਚ ਸਾਨੂੰ ਬਹੁਤ ਹੀ ਮਿਹਨਤ ਕਰਨੀ ਪੈਂਦੀ ਆ। ਸਾਨੂੰ ਟਰੈਕ ਵਰਕ ਵੀ ਚਾਹੀਦਾ, ਸਟਰੈਂਥ ਵੀ ਚਾਹੀਦੀ ਆ ਅਤੇ ਫਲੈਕਸੀਬਿਲਿਟੀ ਵੀ ਚਾਹੀਦੀ ਆ।
ਹੂੰ ਹਾਂਜੀ ਜੀ।
ਅਤੇ ਇਹਦੇ ਵਿੱਚ ਸਾਨੂੰ ਸੱਟ ਚੋਟ ਤੋਂ ਵੀ ਕਾਫੀ ਧਿਆਨ ਰੱਖਣਾ ਪੈਂਦਾ ਆ, ਅਤੇ ਕਿਉਂਕਿ ਜਦੋਂ ਅਸੀਂ ਥਰੋ ਕਰਦੇ ਹਾਂ ਸਰਕਲ ਦੇ ਦੁਆਲੇ, ਸਾਨੂੰ ਇੱਕ ਕੇਜ ਦੀ ਜ਼ਰੂਰਤ ਹੁੰਦੀ ਆ ਕਿ ਜੋ ਕਿਸੇ ਦੇ ਵੀ ਸੱਟ ਨਾ ਲੱਗ ਸਕੇ ਅਤੇ ਸਾਡੇ ਵੀ ਸੱਟ ਨਾ ਲੱਗੇ, ਅਤੇ ਕਾਫੀ ਚੀਜ਼ਾਂ ਦਾ ਸਾਨੂੰ ਧਿਆਨ ਰੱਖਣਾ ਪੈਂਦਾ ਹੈ ਅਤੇ ਬਹੁਤ ਹੀ ਮਿਹਨਤ ਕਰਕੇ ਫਿਰ ਹੀ ਜਿਹੜਾ ਮਿਹਨਤ ਕਰੇਗਾ ਉਹੀ ਹੈਮਰ ਥਰੋ ਕਰ ਸਕਦਾ ਆ।
ਹੂੰ ਹਾਂਜੀ ਹਾਂਜੀ ਜੀ।
ਜੀ।
ਸੋ ਜਿਵੇਂ ਤੁਸੀਂ ਦੱਸਿਆ ਕਿ ਆਲੇ ਦੁਆਲੇ ਬਚਾਅ ਲਈ ਨੈੱਟ ਜਾਂ ਕੇਜ ਬਣਾਈ ਜਾਂਦੀ ਹੈ, ਉਹਦਾ ਮਕਸਦ ਇਹੀ ਹੁੰਦਾ ਹੈ ਕਿ ਆਲੇ ਦੁਆਲੇ ਵਾਲਿਆਂ ਨੂੰ ਬਚਾਉਣਾ ਤਾਂ ਕਿ ਜੇ ਹੈਮਰ ਗਲਤ ਦਿਸ਼ਾ ਵਿੱਚ ਚਲਾ ਜਾਂਦਾ ਹੈ ਤਾਂ ਕਿਸੇ ਨੂੰ ਨੁਕਸਾਨ ਨਾ ਪਹੁੰਚਾਵੇ।
ਹਾਂਜੀ। ਜੀ ਜੀ। ਜੀ। ਜੀ ਜੀ।
ਸੋ ਉਹਦਾ ਇਹੀ ਭਾਵ ਹੁੰਦਾ ਹੈ ਜੋ ਆਲੇ ਦੁਆਲੇ ਤੁਹਾਡੇ ਨੈੱਟ ਜਾਂ ਕੇਜ ਲੱਗੀ ਹੁੰਦੀ ਹੈ।
ਹਾਂਜੀ ਭਾਅ ਜੀ, ਜਿਹੜਾ ਕੇਜ ਲੱਗਿਆ ਹੁੰਦਾ ਵਾ ਉਹਦੇ ਵਿੱਚ ਆਪਣਾ ਵੀ ਬਚਾਅ ਹੁੰਦਾ ਵਾ ਅਤੇ ਜਿਹੜੇ ਬਾਹਰ ਦਰਸ਼ਕ ਦੇਖ ਰਹੇ ਹੁੰਦੇ ਉਹਨਾਂ ਦਾ ਵੀ ਬਚਾਅ ਹੁੰਦਾ ਆ, ਕਿਉਂਕਿ ਕਈ ਵਾਰ ਅਸੀਂ ਜਦੋਂ ਥਰੋ ਕਰਦੇ ਹਾਂ ਤਾਂ ਹੈਮਰ ਦੀ ਵਾਇਰ ਟੁੱਟ ਜਾਂਦੀ ਆ, ਤਾਂ ਉਹ ਸਾਨੂੰ ਆਪਣੇ ਹੈਮਰ ਦਾ ਪਤਾ ਨਹੀਂ ਲੱਗਦਾ, ਕਿਉਂਕਿ ਬਹੁਤ ਹੀ ਸਪੀਡ ਦੇ ਵਿੱਚ ਹੁੰਦਾ ਅਤੇ ਬਹੁਤ ਦੂਰ ਤੱਕ ਚੱਲ ਜਾਂਦਾ ਆ।
ਹੂੰ ਹਾਂਜੀ। ਹੂੰ ਜੀ।
ਅਤੇ ਸਾਨੂੰ ਜਦੋਂ ਵੀ ਅਸੀਂ ਕੰਪੀਟੀਸ਼ਨ ਕਰਦੇ ਹਾਂ ਤਾਂ ਉੱਥੇ ਤਾਂ ਹੀ ਉਹ ਪਾਸ ਕਰਦੇ ਆ ਸਾਡਾ ਈਵੈਂਟ ਵੀ ਉੱਥੇ ਕੇਜ ਹੋਣਾ ਬਹੁਤ ਜ਼ਰੂਰੀ ਹੈ।
ਜੀ।
ਜੀ।
ਸੋ ਤੁਸੀਂ ਜ਼ਿਕਰ ਕੀਤਾ ਹੈਮਰ ਦਾ।
ਜੀ।
ਹੈਮਰ ਭਾਵ ਉਹ ਗੋਲਾ ਜੋ ਇਸ ਖੇਡ ਵਿੱਚ ਸੁੱਟਿਆ ਜਾਂਦਾ, ਉਹਨੂੰ ਹੈਮਰ ਕਿਹਾ ਜਾਂਦਾ।
ਜੀ।
ਸੋ ਤੁਸੀਂ ਦੱਸਿਆ ਕਿ ਉਹਦਾ ਭਾਰ ਜਿਹੜਾ ਚਾਰ ਕਿਲੋ ਹੁੰਦਾ ਅਤੇ ਉਹਦੇ ਨਾਲ ਇੱਕ ਤਾਰ ਵੀ ਹੁੰਦੀ ਹੈ ਅਤੇ ਹੈਂਡਲ ਵੀ ਹੁੰਦਾ।
ਜੀ। ਹਾਂਜੀ। ਜੀ।
ਸੋ ਸਾਰੀ ਜਿਹੜੀ ਚੀਜ਼ ਆ ਕੁੱਲ ਮਿਲਾ ਕੇ ਉਹ ਕਿੰਨੀ ਕੁ ਭਾਰੀ ਹੋ ਜਾਂਦੀ ਜਦੋਂ ਤੁਸੀਂ ਉਹਨੂੰ ਸੁੱਟਦੇ ਹੋ, ਅਤੇ ਲੜਕੀਆਂ ਅਤੇ ਲੜਕਿਆਂ ਦੇ ਵਿੱਚ ਇਹਦੇ ਵਜ਼ਨ ਦਾ ਫਰਕ ਹੁੰਦਾ, ਉਹ ਵੀ ਤੁਸੀਂ ਜ਼ਰੂਰ ਦੱਸੋ।
ਹਾਂਜੀ ਭਾਅ ਜੀ, ਜਿੱਦਾਂ ਤੁਸੀਂ ਕਿਹਾ ਕਿ ਚਾਰ ਕਿੱਲੋ weight ਆ ਅਤੇ ਉਹਦੀ ਵਾਇਰ ਵਿਦ ਹੈਂਡਲ, ਜਦੋਂ ਅਸੀਂ ਇਹਨੂੰ ਘੁਮਾਉਂਦੇ ਹਾਂ ਤਾਂ ਸਾਡੀ ਬਾਡੀ ਦੀ ਇੰਨੀ ਸਪੀਡ ਬਣਦੀ ਆ ਅਤੇ ਸਾਡੀ ਬਾਡੀ ਦੀ ਸਪੀਡ ਬਣਦੀ ਹੈ, ਇਹ ਤੋਂ ਇਲਾਵਾ ਹੈਮਰ ਦੀ ਬਹੁਤ ਸਪੀਡ ਬਣ ਜਾਂਦੀ ਆ, ਅਤੇ ਉਹਦਾ ਸਾਨੂੰ ਬਹੁਤ ਹੀ ਧਿਆਨ ਰੱਖਣਾ ਪੈਂਦਾ ਵਾ ਕਿ ਇੰਨੀ ਸਪੀਡ ਹੁੰਦੀ ਹੈ ਵੀ ਕਈ ਵਾਰ ਸਾਨੂੰ ਆਪ ਨਹੀਂ ਪਤਾ ਲੱਗਦਾ, ਸਾਡਾ ਥੋੜ੍ਹਾ ਜਿਹਾ ਵੀ ਅਨਬੈਲੈਂਸ ਅਸੀਂ ਹੁੰਦੇ ਹਾਂ ਅਤੇ ਸਾਡੇ ਸੱਟ ਲੱਗਣ ਦਾ ਖਤਰਾ ਰਹਿੰਦਾ।
ਜੀ। ਹਾਂਜੀ ਹਾਂਜੀ। ਹੂੰ ਖਤਰਾ ਹੈ ਜੀ।
ਅਤੇ ਬਾਕੀ ਮੁੰਡਿਆਂ ਦਾ ਅਤੇ ਸਾਡਾ ਟੈਕਨੀਕ ਸੇਮ ਹੁੰਦੀ ਆ ਅਤੇ ਬਸ weight ਦਾ ਹੀ ਫਰਕ ਹੁੰਦਾ ਹੈ।
ਹਾਂਜੀ ਜੀ।
ਜੀ।
ਕਿੰਨਾ ਭਾਰ ਦਾ ਫਰਕ ਹੁੰਦਾ ਹੈ ਜੀ ਲੜਕੇ ਅਤੇ ਲੜਕੀਆਂ ਦੇ ਹੈਮਰ ਦੇ ਵਿੱਚ?
ਭਾਅ ਜੀ, ਸਾਡਾ ਚਾਰ ਕਿੱਲੋ ਹੁੰਦਾ ਹੈ ਅਤੇ ਮੁੰਡਿਆਂ ਦਾ ਸੱਤ ਕਿੱਲੋ ਛੱਬੀ ਗ੍ਰਾਮ ਹੁੰਦਾ ਜੀ।
ਜੀ। ਅੱਛਾ ਜੀ।
ਹਾਂਜੀ, ਵਿਦ ਤਾਰ ਹੈਂਡਲ ਪਾ ਕੇ ਜੀ।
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 ਅਤੇ ਜਿਹੜੀ ਤਾਰ ਹੁੰਦੀ ਹੈ ਨਾਲ, ਉਹ ਸਟੀਲ ਦੀ ਬਣੀ ਹੁੰਦੀ ਹੈ?
ਹਾਂਜੀ, ਉਹ ਸਟੀਲ ਦੀ ਬਣੀ ਹੁੰਦੀ ਹੈ ਜੀ।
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 ਸੋ ਇਹਨਾਂ ਸਾਰੀਆਂ ਚੀਜ਼ਾਂ ਦਾ ਬਹੁਤ ਧਿਆਨ ਰੱਖਣਾ ਪੈਂਦਾ ਹੈ, ਸਾਵਧਾਨੀ ਵਰਤਣੀ ਪੈਂਦੀ ਹੈ ਅਤੇ ਜਿਹੜੀ ਚੁਣੌਤੀ ਆ ਉਹ ਤਾਂ ਇਸ ਖੇਡ ਦੇ ਵਿੱਚ ਹੈ ਹੀ ਆ।
ਹਾਂਜੀ। ਜੀ ਜੀ।
ਇਸ ਤੋਂ ਬਾਅਦ ਆਪਾਂ ਗੱਲ ਕਰੀਏ ਕਿ ਜਿਹੜੀ ਹੈਮਰ ਥਰੋ ਦੇ ਲਈ ਤਿਆਰੀ ਕਰਨੀ ਪੈਂਦੀ ਹੈ, ਮਿਹਨਤ ਕਰਨੀ ਪੈਂਦੀ, ਤੁਸੀਂ ਥੋੜ੍ਹਾ ਜਿਹਾ ਜ਼ਿਕਰ ਕੀਤਾ ਵੀ, ਹੁਣ ਤਫਸੀਲ ਵਿੱਚ ਆਪਾਂ ਦੱਸੀਏ।
ਹਾਂਜੀ। ਹਾਂਜੀ।
ਆਪਾਂ ਵੇਖਿਆ ਕਿ ਬਹੁਤ ਜ਼ੋਰ ਲੱਗਦਾ ਹੈ ਸਰੀਰ ਦਾ, ਖਤਰਾ ਵੀ ਆ ਸੱਟ ਲੱਗਣ ਦਾ, ਅਤੇ ਇਹਦੇ ਲਈ ਫਿਰ ਤਿਆਰੀ ਕਿੰਨੀ ਕਰਨੀ ਪੈਂਦੀ, ਇੱਕ ਦਿਨ 'ਚ ਕਿੰਨੇ ਸੈਸ਼ਨ ਲਾਉਣੇ ਪੈਂਦੇ ਆ, ਕਿੰਨਾ ਪਸੀਨਾ ਵਹਾਉਣਾ ਪੈਂਦਾ, ਕਿੰਨਾ ਖਤਰਾ ਮੁੱਲ ਲੈਣਾ ਪੈਂਦਾ, ਉਸ ਤਿਆਰੀ ਬਾਰੇ ਦੱਸੋ ਜੋ ਕਾਮਯਾਬੀ ਤੋਂ ਪਹਿਲਾਂ ਹੈਮਰ ਥਰੋ ਵਾਲੇ ਨੂੰ ਕਰਨੀ ਪੈਂਦੀ ਹੈ।
ਹਾਂਜੀ। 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 ਭਾਅ ਜੀ, ਹੈਮਰ ਦੇ ਵਿੱਚ ਸਾਨੂੰ ਦਿਨ ਦੇ ਦੋ ਸਾਡੇ ਸੈਸ਼ਨ ਲੱਗਦੇ ਆ। ਜਿੱਦਾਂ ਅਸੀਂ ਮੰਡੇ ਨੂੰ ਮਾਰਨਿੰਗ ਅਸੀਂ ਸਾਡਾ ਕੰਡੀਸ਼ਨਿੰਗ ਵਰਕ ਹੁੰਦਾ ਅਤੇ ਸ਼ਾਮ ਨੂੰ ਸਾਡਾ ਥਰੋ ਜੀ ਥਰੋ ਹੁੰਦੀਆਂ ਨੇ।
ਜੀ। ਹੂੰ
ਜਿੱਦਾਂ ਅਸੀਂ ਸੋਮਵਾਰ, ਬੁੱਧਵਾਰ ਅਤੇ ਸ਼ੁੱਕਰਵਾਰ ਥਰੋਵਾਂ ਕਰਦੇ ਹਾਂ। ਉਹਦੇ ਵਿੱਚ ਅਸੀਂ ਵੱਖ ਵੱਖ ਸਾਢੇ ਤਿੰਨ ਕੇ ਜੀ ਦੇ ਕਿੱਲੋ ਦੇ ਭਾਗ ਨਾਲ ਅਤੇ ਚਾਰ ਕਿੱਲੋ ਨਾਲ ਅਤੇ ਪੰਜ ਕਿੱਲੋ ਦੇ ਹੈਮਰ ਨਾਲ ਵੀ ਥਰੋਵਾਂ ਕਰਦੇ ਹਾਂ ਆਪਣੀ ਪਾਵਰ ਵਧਾਉਣ ਵਾਸਤੇ।
ਜੀ। ਹੂੰ।
ਅਤੇ ਇਹਦੇ ਵਿੱਚ ਸਾਨੂੰ ਵੇਟ ਦੀ ਵੀ ਜ਼ਰੂਰਤ ਪੈਂਦੀ ਆ ਅਤੇ ਉਹਦੇ ਸਾਨੂੰ ਸਾਡੇ ਕੋਚ ਸਾਹਿਬ ਕਾਫੀ ਵੇਟ ਵੀ ਕਰਵਾਉਂਦੇ ਨੇ, ਜਿੱਦਾਂ ਮੰਗਲਵਾਰ ਅਤੇ ਵੀਰਵਾਰ ਅਤੇ ਸ਼ਨੀਵਾਰ। ਅਤੇ ਸਾਡੇ ਵੱਖ ਵੱਖ ਪਰਸੈਂਟੇਜ ਦੇ ਹਿਸਾਬ ਨਾਲ ਸੈਸ਼ਨ ਲੱਗਦੇ ਆ ਅਤੇ ਸਾਨੂੰ ਦੋ ਟਾਈਮ ਪ੍ਰੈਕਟਿਸ ਕਰਨੀ ਪੈਂਦੀ ਆ, ਤਿੰਨ ਘੰਟੇ ਸਵੇਰੇ, ਤਿੰਨ ਘੰਟੇ ਸ਼ਾਮ।
ਜੀ। ਜੀ। ਜੀ।
ਅਤੇ ਮੇਰੇ ਕੋਚ ਸਾਹਿਬ ਹੈਗੇ ਨੇ ਹਰਵਿੰ ਹਰਿੰਦਰ ਸਿੰਘ ਸਿੱਧੂ, ਜਿਨ੍ਹਾਂ ਨੇ ਮੈਨੂੰ ਬਹੁਤ ਹੀ ਜ਼ਿਆਦਾ ਮਿਹਨਤ ਕਰਵਾਈ।
ਜੀ।
ਜਦੋਂ ਮੈਂ ਉਹਨਾਂ ਦੇ ਕੋਲੋਂ ਪ੍ਰੈਕਟਿਸ ਕਰਦੀ ਸੀਗੀ, ਆਈ ਪ੍ਰੈਕਟਿਸ ਕੀਤੀ ਉਹਨਾਂ ਦੇ ਕੋਲੋਂ, ਉਦੋਂ ਮੈਂ ਹੈੱਡ ਕੋਂਸਟੇਬਲ ਸੀਗੀ।
ਜੀ।
ਉਹਨਾਂ ਨੇ ਮੈਨੂੰ ਕੰਟੀਨਿਊ ਅਜੇ ਤੱਕ ਵੀ ਉਹ ਮੈਨੂੰ ਮਿਹਨਤ ਕਰਵਾ ਰਹੇ ਨੇ ਅਤੇ ਬਹੁਤ ਹੀ ਵਧੀਆ ਮੈਨੂੰ ਉਹਨਾਂ ਨੇ ਪਲੇਅਰ ਬਣਾਇਆ।
ਹੂੰ।
ਅਤੇ ਮੈਂ ਤੁਹਾਡੇ ਮਾਧਿਅਮ ਰਾਹੀਂ ਉਹਨਾਂ ਦਾ ਵੀ ਧੰਨਵਾਦ ਕਰਦੀ ਹਾਂ ਬਹੁਤ ਬਹੁਤ ਕਿ ਉਹਨਾਂ ਨੇ ਮੇਰਾ ਬਹੁਤ ਹੀ ਸਹਿਯੋਗ ਦਿੱਤਾ ਅਤੇ ਮੈਨੂੰ ਇੱਥੋਂ ਤੱਕ ਪਹੁੰਚਾਇਆ।
ਜੀ। ਜੀ। ਜੀ ਬਿਲਕੁਲ, ਕੋਚ ਸਾਹਿਬਾਨ ਦਾ ਬਹੁਤ ਵੱਡਾ ਰੋਲ ਹੁੰਦਾ ਹੈ ਖਿਡਾਰੀ ਦੀ ਕਾਮਯਾਬੀ ਵਿੱਚ, ਉਹਦੇ ਅੱਗੇ ਵਧਣ ਵਿੱਚ।
ਜੀ ਜੀ। ਜੀ।
ਅਤੇ ਜਦੋਂ ਆਪਾਂ ਗੱਲ ਹੈਮਰ ਥਰੋ ਦੀ ਕਰਦੇ ਹਾਂ, ਤਫਸੀਲ ਵਿੱਚ ਇਹਦੇ ਬਾਰੇ ਆਪਾਂ ਗੱਲ ਕਰਦੇ ਹਾਂ, ਤਾਂ ਹੈਮਰ ਥਰੋ ਦੇ ਲਈ ਜੋ ਤਿਆਰੀ ਚਾਹੀਦੀ ਹੈ ਉਹਦੀ ਆਪਾਂ ਗੱਲ ਕਰ ਲਈ।
ਹਾਂਜੀ।
ਤਿਆਰੀ ਦੇ ਨਾਲ ਨਾਲ ਡਾਇਟ ਦਾ ਬਹੁਤ ਵੱਡਾ ਇੱਕ ਰੋਲ ਹੁੰਦਾ ਹੈ। ਤੁਹਾਡਾ ਖਾਣ ਪੀਣ ਕਿਹੋ ਜਿਹਾ ਹੈ, ਕਿ ਤੁਹਾਡੀ ਖੇਡ ਦੇ ਲਈ ਜੋ ਚੀਜ਼ਾਂ ਲੋੜੀਂਦੀਆਂ ਆ ਉਹ ਤੁਹਾਡੀ ਖੁਰਾਕ ਤੁਹਾਨੂੰ ਦੇ ਰਹੀ ਹੈ ਕਿ ਨਹੀਂ, ਇਹ ਬਹੁਤ ਜ਼ਰੂਰੀ ਹੈ। ਸੋ ਸਮਰੱਥਾ ਵਾਲੀ ਖੇਡ ਹੈ, ਜ਼ੋਰ ਲੱਗਦਾ ਹੈ ਇਹਦੇ ਵਿੱਚ। ਸੋ ਹੈਮਰ ਥਰੋ ਦੇ ਲਈ ਤੁਹਾਡੀ ਖੁਰਾਕ ਕਿਹੋ ਜਿਹੀ ਹੋਣੀ ਚਾਹੀਦੀ ਹੈ, ਡਾਈਟ ਕਿਹੋ ਜਿਹੀ ਹੋਣੀ ਚਾਹੀਦੀ ਹੈ?
ਭਾਅ ਜੀ, ਇਹਦੇ ਵਿੱਚ ਇਹ ਨਹੀਂ ਕਿ ਤੁਸੀਂ ਰੋਟੀ ਖਾਈ ਜਾਓਗੇ ਤਾਂ ਕਰੋਗੇ, ਉਹ ਇੱਕ ਨੋਰਮਲ ਆ ਆਪਣੇ ਜੀਵਨ ਸ਼ੈਲੀ ਦੇ ਵਾਸਤੇ।
ਹੂੰ। ਹਾਂਜੀ।
ਸਾਨੂੰ ਜਿੱਦਾਂ ਕੋਈ ਵੈਜੀਟੇਰੀਅਨ, ਉਹ ਆਪਣੀ ਪਨੀਰ ਵਗੈਰਾ, ਆਪਣੇ ਸੈਲਡ ਵਗੈਰਾ ਰੈਡੀ ਕਰਕੇ ਫਿਰ ਫਿਰ ਆਪਣਾ ਜਿਹੜੀ ਰਿਕਵਰੀ ਕਰਦਾ ਆ।
ਹਾਂਜੀ।
ਔਰ ਸਾਨੂੰ ਕੁਝ ਪ੍ਰੋਟੀਨ ਵਗੈਰਾ ਸਪਲੀਮੈਂਟ ਲੈਣੇ ਪੈਂਦੇ ਆ, ਜਿਹਦੇ ਨਾਲ ਸਾਡੀ ਬਾਡੀ ਦੀ ਰਿਕਵਰੀ ਹੋ ਜਾਵੇ।
ਹੂੰ।
ਅਤੇ ਜਿਹੜਾ ਨੋਨ ਵੈਜ ਖਾਂਦਾ, ਆਪਣੇ ਐਗ ਵਗੈਰਾ ਨੋਨ ਵੈਜ ਬੋਇਲ ਖਾ ਕੇ ਅਤੇ ਫਿਰ ਸਾਨੂੰ ਐਕਸਟਰਾ ਡਾਈਟ ਲੈਣੀ ਪੈਂਦੀ ਆ, ਕਿਉਂਕਿ ਤੁਸੀਂ ਕਹਿ ਦਿਓ ਲੋਹੇ ਨਾਲ ਮੱਥਾ ਮਾਰਨਾ ਹੈ ਅਤੇ ਡਾਈਟ ਤਾਂ ਲੈਣੀ ਹੀ ਪਵੇਗੀ।
ਜੀ। ਹੂੰ ਹੂੰ ਜੀ।
ਜੀ।
ਲੋਹੇ ਨਾਲ ਮੱਥਾ ਮਾਰਨਾ ਅਤੇ ਸਰੀਰ ਵੀ ਲੋਹੇ ਵਰਗਾ ਕਰਨਾ ਪੈਂਦਾ ਹੈ, ਅਤੇ ਉਹਦੇ ਲਈ ਖੁਰਾਕ ਤਾਂ ਚਾਹੀਦੀ ਹੈ।
ਜੀ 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 ਜੀ। ਜੀ ਜੀ।
ਸੋ ਇੱਕ ਤਾਂ ਹੋ ਗਈ ਖੁਰਾਕ, ਦੂਜਾ ਜੀਵਨ ਸ਼ੈਲੀ ਬਹੁਤ ਜ਼ਰੂਰੀ ਹੁੰਦੀ ਹੈ ਕਿ ਤੁਹਾਡਾ ਜੀਵਨ ਕਿਹੋ ਜਿਹਾ ਹੈ, ਤੁਹਾਡੀਆਂ ਆਦਤਾਂ ਕਿਹੋ ਜਿਹੀਆਂ ਹੈ।
ਹਾਂਜੀ। ਜੀ ਜੀ। ਜੀ।
ਇੱਕ ਖਿਡਾਰੀ ਜਿਹੜਾ ਹੈ, ਖਾਸ ਤੌਰ 'ਤੇ ਹੈਮਰ ਥਰੋ ਦਾ ਖਿਡਾਰੀ ਜਾਂ ਕਿਸੇ ਵੀ ਹੋਰ ਖੇਡ ਦਾ ਐਥਲੀਟ ਵੀ ਲੈ ਲਓ, ਉਹਦਾ ਜੀਵਨ ਸ਼ੈਲੀ ਕਿਹੋ ਜਿਹੀ ਹੋਣੀ ਚਾਹੀਦੀ?
ਹਾਂਜੀ। ਜੀ ਜੀ।
ਕਿਉਂਕਿ ਅੱਜ ਕੱਲ੍ਹ ਆਪਾਂ ਵੇਖਦੇ ਹਾਂ ਕਿ ਲੋਕਾਂ ਦੀ ਜੀਵਨ ਸ਼ੈਲੀ ਬਹੁਤ ਵਿਗੜਦੀ ਜਾ ਰਹੀ ਹੈ, ਖਾਣ ਪੀਣ ਦੀਆਂ, ਸੌਣ ਉੱਠਣ ਦੀਆਂ ਆਦਤਾਂ ਪ੍ਰਭਾਵਿਤ ਹੋ ਗਈਆਂ।
ਜੀ ਜੀ।
ਇੱਕ ਖਿਡਾਰੀ ਦਾ ਜੀਵਨ ਸ਼ੈਲੀ ਦਾ ਪੱਧਰ ਕਿਹੋ ਜਿਹਾ ਹੋਣਾ ਚਾਹੀਦਾ ਹੈ?
ਭਾਅ ਜੀ, ਜੀਵਨ ਸ਼ੈਲੀ ਇਸ ਤਰ੍ਹਾਂ ਵਾ ਕਿ ਸਾਨੂੰ ਪ੍ਰੋਪਰ ਜੇ ਅਸੀਂ ਪ੍ਰੈਕਟਿਸ ਕਰ ਰਹੇ ਤਾਂ ਸਾਨੂੰ ਪ੍ਰੋਪਰ ਰੈਸਟ ਵੀ ਚਾਹੀਦੀ ਆ।
ਹੂੰ।
ਇਹ ਨਹੀਂ ਕਿ ਅਸੀਂ ਗਰਾਊਂਡ 'ਚੋਂ ਆਏ ਹਾਂ ਤਾਂ ਸਾਰਾ ਦਿਨ ਬੈਠ ਕੇ ਗੱਲਾਂ ਕਰੀਏ ਜਾਂ ਫੋਨ 'ਤੇ ਲੱਗੇ ਰਹੀਏ। ਸਾਨੂੰ ਆਪਣੀ ਪ੍ਰੈਕਟਿਸ ਦੇ ਦੌਰਾਨ ਸਾਨੂੰ ਰਿਕਵਰੀ ਦੀ ਬਹੁਤ ਜ਼ਰੂਰਤ ਹੈ ਕਿ ਸ਼ਾਮ ਨੂੰ ਵੀ ਸਾਡੀ ਬਾਡੀ ਰੈਡੀ ਹੋ ਸਕੇ।
ਹਾਂਜੀ। ਜੀ।
ਅਤੇ ਸਾਨੂੰ ਪ੍ਰੋਪਰ ਡਾਈਟ ਲੈ ਕੇ ਦੋ ਘੰਟੇ, ਦੋ ਤੋਂ ਤਿੰਨ ਘੰਟੇ ਰੈਸਟ ਕਰਕੇ ਅਤੇ ਸਾਨੂੰ ਅਗਲੇ ਸੈਸ਼ਨ ਵਾਸਤੇ ਰੈਡੀ ਹੋਣਾ ਪੈਂਦਾ ਆ।
ਹੂੰ। ਜੀ।
ਅਤੇ ਜਿਸ ਤਰ੍ਹਾਂ ਮੇਰੇ ਬੱਚੇ ਛੋਟੇ ਹੋਣ ਕਰਕੇ ਮੈਨੂੰ ਇਹ ਦਿੱਕਤ ਆ ਰਹੀ ਸੀ ਮੇਰੇ, ਕਿਉਂਕਿ ਮੇਰੇ ਹਸਬੈਂਡ ਵੀ ਪੰਜਾਬ ਪੁਲਿਸ ਵਿੱਚ ਜੋਬ ਕਰਦੇ ਨੇ ਅਤੇ ਉਹ ਹੈੱਡ ਕੋਂਸਟੇਬਲ ਨੇ।
ਹੂੰ। ਜੀ।
ਉਹਨਾਂ ਨੇ ਮੇਰਾ ਬਹੁਤ ਹੀ ਜ਼ਿਆਦਾ ਸਹਿਯੋਗ ਦਿੱਤਾ। ਉਹਨਾਂ ਨੂੰ ਉਹਨਾਂ ਨੂੰ ਵੀ ਸਪੋਰਟਸ ਦਾ ਬਹੁਤ ਜ਼ਿਆਦਾ ਸ਼ੌਂਕ ਸੀਗਾ ਪਰ ਉਹ ਕਿਸੇ ਕਾਰਨ ਕਰਕੇ ਕਰ ਨਹੀਂ ਪਾਏ। ਪਰ ਉਹਨਾਂ ਨੇ ਜਿਹੜਾ ਸੁਪਨਾ ਦੇਖਿਆ ਸੀ, ਉਹ ਮੈਂ ਪੂਰਾ ਕਰਨ ਦੀ ਕੋਸ਼ਿਸ਼ ਕੀਤੀ ਆ ਅਤੇ ਉਹਨਾਂ ਦੀ ਬਦੌਲਤ ਮੈਂ ਇਸ ਟਾਈਮ ਪੰਜਾਬ ਪੁਲਿਸ ਦੇ ਵਿੱਚ ਸਬ ਇੰਸਪੈਕਟਰ ਹਾਂ, ਕਿਉਂਕਿ ਉਹਨਾਂ ਨੇ ਮੇਰੀ ਬਹੁਤ ਜ਼ਿਆਦਾ ਮਦਦ ਕੀਤੀ ਆ ਅਤੇ ਮੈਂ ਉਹਨਾਂ ਦਾ ਵੀ ਧੰਨਵਾਦ ਕਰਦੀ ਹਾਂ ਆਪਣੇ ਹਸਬੈਂਡ ਦਾ।
ਜੀ। ਜੀ। ਜੀ, ਪਰਿਵਾਰ ਦਾ ਸਮਰਥਨ ਬਹੁਤ ਜ਼ਰੂਰੀ ਹੁੰਦਾ, ਤੁਹਾਨੂੰ ਮਿਲਿਆ।
ਜੀ। ਜੀ ਜੀ।
ਤੇ ਇਹਦੇ ਬਾਅਦ ਆਪਾਂ ਗੱਲ ਕਰੀਏ ਕਿ ਖੇਡ ਕੋਈ ਵੀ ਹੈ, ਉਹਦੇ ਵਿੱਚ ਖਿਡਾਰੀ ਨੂੰ ਸਾਜ਼ੋ ਸਮਾਨ ਚਾਹੀਦਾ ਹੁੰਦਾ, ਕਿੱਟ ਚਾਹੀਦੀ ਹੁੰਦੀ ਹੈ।
ਜੀ। ਜੀ ਜੀ।
ਅਭਿਆਸ ਕਰਨਾ ਹੋਵੇ ਜਾਂ ਖੇਡਣ ਜਾਣਾ ਹੋਵੇ, ਕੁਝ ਨਾ ਕੁਝ ਸਮਾਨ ਦੀ ਤੁਹਾਨੂੰ ਲੋੜ ਪੈਂਦੀ ਹੈ।
ਜੀ ਜੀ।
ਸੋ ਹੈਮਰ ਥਰੋ ਦੇ ਵਿੱਚ ਉਹ ਕਿਹੜੀਆਂ ਚੀਜ਼ਾਂ ਨੇ ਜਿਹੜੀਆਂ ਹੋਣੀਆਂ ਜ਼ਰੂਰੀ ਹੈ ਤੁਹਾਡੇ ਕੋਲ, ਜਾਂ ਕੋਈ ਵੀ ਨੌਜਵਾਨ ਹੈਮਰ ਥਰੋ ਕਰਨਾ ਚਾਹੁੰਦਾ ਹੈ ਜਾਂ ਚਾਹੁੰਦੀ ਹੈ, ਉਹਦੇ ਕੋਲ ਜੋ ਸਮਾਨ ਹੋਣਾ ਲਾਜ਼ਮੀ ਹੈ, ਉਸ ਕਿੱਟ ਬਾਰੇ ਸਾਨੂੰ ਦੱਸੋ।
ਜੀ ਭਾਅ ਜੀ, ਬਾਕੀ ਜਿਹੜੀ ਪਾਉਣ ਵਾਲੀ ਕਿੱਟ ਉਹ ਤਾਂ ਨੋਰਮਲ ਤੁਸੀਂ ਕੱਪੜੇ ਕੋਈ ਵੀ ਪਾ ਸਕਦੇ ਹੋ।
ਜੀ।
ਸਾਡੇ ਮੇਨ ਹੁੰਦੇ ਆ ਸ਼ੂਜ਼।
ਅੱਛਾ ਜੀ।
ਸਾਡੇ ਥਰੋਇੰਗ ਸ਼ੂਜ਼ ਹੁੰਦੇ ਨੇ, ਉਹਦੀ ਕੀਮਤ ਵੀ ਕੋਈ ਦਸ ਤੋਂ ਬਾਰਾਂ ਹਜ਼ਾਰ ਰੁਪਇਆ ਵਾ। ਇੱਥੋਂ ਆਪਣੇ ਇੰਡੀਆ ਤੋਂ ਮਿਲਦੇ ਨਹੀਂ ਗੇ, ਉਹ ਬਾਹਰੋਂ ਅਮੈਰੀਕਾ ਤੋਂ ਹੀ ਮਿਲਦੇ ਨੇ ਅਤੇ ਉਹ ਸਾਨੂੰ ਸ਼ੂਜ਼ ਜ਼ਰੂਰੀ ਆ ਅਤੇ ਇੱਕ ਸਾਡੇ ਕੋਲ ਗਲਵਜ਼ ਹੋਣਾ ਬਹੁਤ ਜ਼ਰੂਰੀ ਆ।
ਅੱਛਾ ਜੀ। ਅੱਛਾ ਜੀ। ਜੀ। ਹੂੰ।
ਜੀ, ਅਤੇ ਬਾਕੀ ਜਿਹੜੀ ਕਿੱਟ ਆ ਉਹ ਤਾਂ ਨੋਰਮਲ ਹੀ ਆ, ਪਰ ਸਾਡੇ ਥਰੋਇੰਗ ਸ਼ੂਜ਼ ਹੋਣੇ ਸਾਡੇ ਕੋਲ ਬਹੁਤ ਹੀ ਜ਼ਰੂਰੀ ਨੇ, ਜੋ ਕਿ ਉਹਦੇ ਤੋਂ ਬਿਨਾਂ ਸਾਡਾ ਥਰੋ ਨਹੀਂ ਲੱਗ ਸਕਦੀ।
ਜੀ। ਜੀ ਜੀ ਜੀ।
ਜੀ।
ਸੋ ਇੱਕ ਇਸ ਖੇਡ ਬਾਰੇ ਗੱਲ ਇਹ ਬਹੁਤ ਜਾਣਨ ਵਾਲੀ ਹੈ ਕਿ ਤੁਸੀਂ ਦੱਸਿਆ ਸੀ ਕਿ ਇਹਦੇ ਵਿੱਚ ਖਤਰਾ ਰਹਿੰਦਾ ਸੱਟ ਲੱਗਣ ਦਾ, ਜ਼ੋਖਮ ਰਹਿੰਦਾ ਹਰ ਵੇਲੇ, ਕਿਉਂਕਿ ਭਾਰਾ ਵਜ਼ਨ ਆ, ਉਹਨੂੰ ਘੁਮਾਉਣਾ ਆ ਤੇ ਘੁਮਾ ਕੇ ਸੁੱਟਣਾ ਆ।
ਜੀ। ਜੀ। ਜੀ।
ਸੋ ਇਹ ਸੱਟ ਤੋਂ ਬਚਾਅ ਲਈ ਕੁਝ ਖਾਸ ਸਾਵਧਾਨੀ ਵਰਤਣੀ ਪੈਂਦੀ ਹੈ, ਕੁਝ ਖਾਸ ਟ੍ਰੇਨਿੰਗ ਕਰਦੇ ਹੋ ਇਹਦੇ ਲਈ ਤਾਂ ਕਿ ਸੱਟ ਲੱਗਣ ਦਾ ਖਤਰਾ ਘੱਟ ਰਹੇ, ਕਿਉਂਕਿ ਸੱਟ ਲੱਗ ਸਕਦੀ ਹੈ, ਕਿਸੇ ਵੀ ਖੇਡ 'ਚ ਲੱਗ ਸਕਦੀ ਹੈ, ਪਰ ਉਹ ਤੋਂ ਬਚਾਅ ਲਈ ਆਪਾਂ ਕੁਝ ਕਰ ਸਕਦੇ ਹਾਂ, ਕੁਝ ਸਾਵਧਾਨੀਆਂ ਵਰਤੀਆਂ ਜਾ ਸਕਦੀਆਂ।
ਜੀ। ਭਾਅ ਜੀ, ਉਹਦੀਆਂ ਸਾਵਧਾਨੀ ਜਿੱਦਾਂ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਕਿ ਕੇਜ ਹੋਣਾ ਬਹੁਤ ਜ਼ਰੂਰੀ ਆ ਅਤੇ ਕਈ ਵਾਰ ਸੱਟ ਸਾਨੂੰ ਵੀ ਲੱਗ ਜਾਂਦੀ ਆ, ਬਹੁਤ ਲੱਗ ਹੀ ਜਾਂਦੀ ਆ, ਕਿਉਂਕਿ ਸਾਡਾ ਜਿਹੜਾ ਈਵੈਂਟ ਆ ਉਹ ਬਹੁਤ ਡੇਂਜਰਸ ਆ।
ਹੂੰ। ਹੂੰ ਜੀ।
ਅਤੇ ਫਿਰ ਵੀ ਅਸੀਂ ਕੋਸ਼ਿਸ਼ ਕਰੀਦਾ ਵਾ, ਕਈ ਸਾਵਧਾਨੀਆਂ ਵਰਤੀ ਦੀਆਂ ਵਾ ਵੀ ਸਾਨੂੰ ਸੱਟ ਨਾ ਹੀ ਲੱਗੇ ਤਾਂ ਚੰਗੀ ਗੱਲ ਆ, ਕਿਉਂਕਿ ਫਿਰ ਜਦੋਂ ਸੱਟ ਲੱਗ ਜਾਂਦੀ ਹੈ ਸਾਡਾ ਸਮਾਂ ਬਹੁਤ ਖਰਾਬ ਹੁੰਦਾ ਆ।
ਜੀ। ਜੀ। ਜੀ।
ਅਤੇ ਵੈਸੇ ਅਸੀਂ ਕਾਫੀ ਧਿਆਨ ਰੱਖਦੇ ਇਹਨਾਂ ਚੀਜ਼ਾਂ ਦਾ।
ਜੀ।
ਜੀ।
ਜਿਹੜੀ ਹੈਮਰ ਥਰੋ ਦੀ ਇਹ ਖੇਡ ਆ, ਇਹ ਖਿਡਾਰੀ ਦੇ ਸਰੀਰ ਦੇ ਉੱਪਰ ਨਿਸ਼ਾਨ ਛੱਡ ਜਾਂਦੀ ਹੈ।
ਜੀ। ਜੀ।
ਤੁਸੀਂ ਇਹਦਾ ਜ਼ਿਕਰ ਥੋੜ੍ਹਾ ਜਿਹਾ ਕੀਤਾ ਸੀਗਾ ਕਿ ਲਗਾਤਾਰ ਜਦੋਂ ਆਪਾਂ ਥਰੋ ਕਰਦੇ ਹਾਂ, ਵਜ਼ਨ ਨੂੰ ਘੁਮਾ ਕੇ ਸੁੱਟਦੇ ਹਾਂ, ਤਾਂ ਹੱਥਾਂ ਦੇ ਉੱਪਰ ਇਹਦਾ ਅਸਰ ਪੈਂਦਾ ਹੈ।
ਜੀ। ਹਾਂਜੀ। ਜੀ। ਜੀ।
ਉਹ ਅਸੀਂ ਜ਼ਰੂਰ ਚਾਹਾਂਗੇ ਕਿ ਤੁਸੀਂ ਦਰਸ਼ਕਾਂ ਨੂੰ ਵਿਖਾਓ ਕਿ ਹੱਥ ਕਿਵੇਂ ਪ੍ਰਭਾਵਿਤ ਹੋ ਜਾਂਦੇ ਆ ਇਸ ਖੇਡ ਵਿੱਚ ਇੰਨਾ ਸਮਾਂ ਬਿਤਾਉਣ ਤੋਂ ਬਾਅਦ 'ਚ।
ਜੀ ਭਾਅ ਜੀ, ਮਤਲਬ ਜਦੋਂ ਅਸੀਂ ਕਿਤੇ ਜਾਂਦੇ, ਸਾਡੇ ਤਾਂ ਹੱਥ ਵੇਖ ਕੇ ਵੀ ਕਹਿ ਦਿੰਦਾ ਜਾਂ ਸਾਨੂੰ ਦੇਖ ਕੇ ਕਹਿੰਦਾ ਵੀ ਤੁਸੀਂ ਪਲੇਅਰ ਹੋ? ਅਸੀਂ ਕਹਿੰਦੇ ਹਾਂਜੀ, ਤੁਹਾਨੂੰ ਕਿੱਦਾਂ ਪਤਾ ਲੱਗਾ?
ਹੂੰ।
ਕਹਿੰਦੇ ਤੁਹਾਡਾ ਬੋਡੀ ਸਟਰਕਚਰ ਹੀ ਦੱਸਦਾ ਆ।
ਜੀ ਜੀ।
ਅਤੇ ਜਦੋਂ ਕੰਟੀਨਿਊ ਅਸੀਂ ਗ੍ਰਿਪ ਕਰਦੇ ਹਾਂ ਤਾਂ ਗ੍ਰਿਪ ਦੇ ਨਾਲ ਸਾਡੇ ਕਾਫੀ ਹੱਥਾਂ 'ਤੇ ਨਿਸ਼ਾਨ ਪੈ ਜਾਂਦੇ ਨੇ, ਜੋ ਪੱਕੇ ਅਜੇ ਵੀ ਮੇਰੇ ਹੱਥਾਂ ਦੇ ਉੱਤੇ ਹੈ ਹੀ ਆ ਨਿਸ਼ਾਨ।
ਜੀ। ਜੀ ਜੀ।
ਅਤੇ ਇਸ ਕਰਕੇ ਅਸੀਂ ਗਲਵਜ਼ ਪਾਉਂਦੇ ਹਾਂ, ਪਰ ਹੈਮਰ ਜਦੋਂ ਅਸੀਂ ਥਰੋ ਕਰਦੇ ਉਹਦੀ ਸਪੀਡ ਹੀ ਇੰਨੀ ਜ਼ਿਆਦਾ ਹੁੰਦੀ ਹੈ ਕਿ ਸਾਡੀਆਂ ਉਂਗਲਾਂ 'ਤੇ ਵੀ ਕਾਫੀ ਨੁਕਸਾਨ ਕਰ ਜਾਂਦਾ ਹੈ।
ਹੂੰ ਹੂੰ ਜੀ।
ਜੀ।
ਸੋ ਹੱਥਾਂ ਉੱਤੇ ਦਸਤਾਨੇ ਪਾਏ ਹੋਣ ਦੇ ਬਾਵਜੂਦ ਉਹਨਾਂ ਦੀ ਛਾਪ ਜਿਹੜੀ ਹੈ ਉਂਗਲੀਆਂ ਤੇ ਨਜ਼ਰ ਆ ਹੀ ਜਾਂਦੀ ਹੈ।
ਹਾਂਜੀ। ਉਹ ਹਾਂਜੀ ਹਾਂਜੀ, ਹੈਮਰ ਆਪਣੀ ਛਾਪ ਛੱਡ ਹੀ ਜਾਂਦਾ ਵਾ ਅਤੇ ਮੇਰੇ ਤਾਂ ਜ਼ਿਆਦਾ ਹੀ ਕੁਝ ਰਹਿੰਦੇ ਆ ਦਾਗ ਹੱਥਾਂ ਦੇ ਉੱਤੇ, ਜੋ ਕਿ ਅਜੇ ਵੀ ਨੇ।
ਜੀ ਜੀ ਜੀ।
ਹਾਂਜੀ।
ਸੋ ਇਹ ਵੀ ਇੱਕ ਨਿਸ਼ਾਨੀ ਹੈ ਖੇਡ ਦੀ ਜਿਹੜੀ ਖਿਡਾਰੀ ਦੇ ਨਾਲ ਹੀ ਚੱਲਦੀ ਹੈ।
ਜੀ। ਜੀ ਹਾਂਜੀ।
ਤੇ ਹੈਮਰ ਥਰੋ ਦੀ ਆਪਾਂ ਗੱਲ ਕੀਤੀ, ਤਫਸੀਲ ਵਿੱਚ ਗੱਲ ਕੀਤੀ। ਤੁਸੀਂ ਜਦੋਂ ਹੈਮਰ ਥਰੋ ਦੀ ਖੇਡ ਨੂੰ ਵੇਖਦੇ ਹੋ ਤਾਂ ਤੁਹਾਨੂੰ ਲੱਗਦਾ ਹੈ ਕਿ ਜਿਹੜੀ ਸਾਡੇ ਦੇਸ਼ ਵਿੱਚ ਹੈਮਰ ਥਰੋ ਦਾ ਜੋ ਪੱਧਰ ਆ ਉਹ ਵਿਦੇਸ਼ਾਂ ਦੇ ਬਰਾਬਰ ਪਹੁੰਚ ਰਿਹਾ ਜਾਂ ਹਾਲੇ ਸਾਨੂੰ ਸਮਾਂ ਲੱਗੂਗਾ ਉੱਥੇ ਤੱਕ ਪਹੁੰਚਣ ਲਈ ਜਾਂ ਮੁਕਾਬਲੇ ਦੇ ਪੱਧਰ ਤੱਕ ਆਉਣ ਲਈ?
ਹਾਂਜੀ। ਜੀ। ਹਾਂਜੀ ਭਾਅ ਜੀ, ਤੁਸੀਂ ਮੈਨੂੰ ਇਹ ਵਾਲਾ ਸਵਾਲ ਬਹੁਤ ਵਧੀਆ ਕੀਤਾ ਕਿ ਹੁਣ ਥੋੜ੍ਹਾ ਜਿਹਾ ਬੱਚੇ ਸੌਖੀਆਂ ਗੇਮਾਂ ਕਰਨਾ ਚਾਹੁੰਦੇ ਨੇ ਅਤੇ ਜਿੱਦਾਂ ਹੈਮਰ ਔਰ ਪੋਲ ਵਾਟ ਸਭ ਤੋਂ ਔਖਾ ਈਵੈਂਟ ਮੰਨਿਆ ਜਾਂਦਾ ਸਾਡੀ ਐਥਲੈਟਸ ਦੇ ਈਵੈਂਟ ਸਭ ਦੇ ਵਿੱਚੋਂ, ਅਤੇ ਇਹਦੇ ਵਿੱਚ ਬਹੁਤ ਹੀ ਜ਼ਿਆਦਾ ਇੱਕ ਤਪੱਸਿਆ ਕਹਿ ਸਕਦੇ ਹੋ ਤੁਸੀਂ, ਅਤੇ ਥੋੜ੍ਹਾ ਈਵੈਂਟ ਵੀ ਸਾਡਾ ਡੇਂਜਰਸ ਆ।
ਹੂੰ ਜੀ। ਹਾਂਜੀ ਹਾਂਜੀ। ਹੂੰ ਜੀ।
ਅਤੇ ਬੱਚਿਆਂ ਨੂੰ ਮੈਂ ਤਾਂ ਇਹੀ ਪ੍ਰੇਰਿਤ ਕਰੂੰਗੀ ਕਿ ਤੁਸੀਂ ਘਰਾਂ ਤੋਂ ਬਾਹਰ ਨਿਕਲੋ ਅਤੇ ਗਰਾਊਂਡ ਦੇ ਨਾਲ ਟੱਚ ਰਹੋ ਅਤੇ ਵਧੀਆ ਕੋਈ ਵੀ ਕਿਸੇ ਵੀ ਤਰ੍ਹਾਂ ਦੀ ਗੇਮ ਜਿਹੜੀ ਉਹ ਤੁਸੀਂ ਅਪਣਾਓ ਅਤੇ ਵੱਧ ਤੋਂ ਵੱਧ ਬੱਚੇ ਟੈਕਨੀਕ ਕਰਨਗੇ ਤਾਂ ਹੀ ਉਹ ਹੈਮਰ ਵੱਲ ਜਾਣਗੇ।
ਹੂੰ ਜੀ ਜੀ।
ਹਾਂਜੀ।
ਤੁਸੀਂ ਜ਼ਿਕਰ ਕੀਤਾ ਐਥਲੈਟਿਕਸ ਦੀਆਂ ਹੋਰ ਵੰਨਗੀਆਂ ਦਾ, ਖਾਸ ਤੌਰ ਤੇ ਪੋਲ ਵਾਲਟ ਦਾ ਤੁਸੀਂ ਜ਼ਿਕਰ ਕੀਤਾ।
ਜੀ। ਹਾਂਜੀ।
ਤੇ ਜਦੋਂ ਆਪਾਂ ਹੈਮਰ ਥਰੋ ਦੀ ਗੱਲ ਕਰਦੇ, ਇਹਦੇ ਨਾਲ ਮਿਲਦੀਆਂ ਜੁਲਦੀਆਂ ਦੋ ਹੋਰ ਵੰਨਗੀਆਂ ਹੈ, ਡਿਸਕਸ ਥਰੋ ਜਿਹਦੇ ਵਿੱਚ ਵੀ ਇੱਕ ਚੀਜ਼ ਨੂੰ ਦੂਰ ਤੱਕ ਸੁੱਟਿਆ ਜਾਂਦਾ ਹੈ, ਤੇ ਸ਼ਾਟ ਪੁੱਟ ਜਿਹਦੇ ਵਿੱਚ ਗੋਲਾ ਸੁੱਟਿਆ ਜਾਂਦਾ ਹੈ।
ਜੀ। ਹਾਂਜੀ। ਹਾਂਜੀ। ਹਾਂਜੀ ਹਾਂਜੀ। ਹਾਂਜੀ। ਹਾਂਜੀ ਹਾਂਜੀ।
ਸੋ ਕਈ ਵਾਰੀ ਦਰਸ਼ਕ ਥੋੜ੍ਹੀ ਦੁਬਿਧਾ 'ਚ ਪੈ ਜਾਂਦੇ ਇਹਨਾਂ ਤਿੰਨਾਂ ਨੂੰ ਲੈ ਕੇ, ਨਾਂ ਵੀ ਮਿਲਦੇ ਜੁਲਦੇ ਆ ਤੇ ਤਕਨੀਕ ਵੀ ਮਿਲਦੀ ਜੁਲਦੀ ਆ।
ਹਾਂਜੀ।
ਕੀ ਫਰਕ ਦੱਸਣਾ ਚਾਹੋਗੇ ਤੁਸੀਂ ਡਿਸਕਸ ਥਰੋ, ਸ਼ਾਟ ਪੁੱਟ ਤੇ ਤੁਹਾਡੇ ਵਾਲੇ ਹੈਮਰ ਥਰੋ ਦਾ?
ਹਾਂਜੀ, ਜਿਹੜਾ ਸ਼ੋਟ ਪੁੱਟ ਹੈਗਾ ਵਾ ਜੀ, ਉਹਦਾ ਤਾਂ ਉਹ ਡਾਏ ਦੇ ਵਿੱਚ ਹੀ ਹੁੰਦਾ ਵਾ, ਨਾਲ ਵਾਇਰ ਵਗੈਰਾ ਨਹੀਂ ਹੁੰਦੀ।
ਜੀ
ਔਰ ਜਿਹੜੀ ਡਿਸਕਸ ਆ ਉਹਦਾ weight ਬਹੁਤ ਘੱਟ ਹੁੰਦਾ ਵਾ, ਜਿੱਦਾਂ ਲੜਕਿਆਂ ਦੀ ਡਿਸਕਸ ਦਾ ਦੋ ਕਿਲੋ weight ਹੁੰਦਾ ਅਤੇ ਕੁੜੀਆਂ ਦੀ ਡਿਸਕਸ ਦਾ ਇੱਕ ਕਿਲੋ ਹੁੰਦਾ weight।
ਜੀ। ਅੱਛਾ ਜੀ।
ਅਤੇ ਜਿਹੜਾ ਸਾਡਾ ਹੈਮਰ ਆ ਉਹ ਵਿਦ ਤਾਰ ਥੋੜ੍ਹਾ ਡੇਂਜਰਸ ਅਲੱਗ ਇਸ ਤੋਂ ਤਾਂ ਮੰਨਿਆ ਜਾਂਦਾ ਹੈ ਜੀ ਭਾਅ ਜੀ ਕਿ ਉਹਦੇ ਨਾਲ ਵਾਇਰ ਲੱਗੀ ਹੁੰਦੀ ਹੈ ਤਾਂ ਵਾਇਰ ਟੁੱਟ ਜਾਂਦੀ ਹੈ ਅਤੇ ਕਈ ਵਾਰ ਨੁਕਸਾਨ ਵੀ ਹੋ ਜਾਂਦਾ ਵਾ।
ਹੂੰ ਜੀ
ਅਤੇ ਇਹ ਕਾਫੀ ਰਲਦੀਆਂ ਮਿਲਦੀਆਂ ਗੇਮਾਂ ਵਾ, ਪਰ ਡਿਸਕਸ ਅਤੇ ਹੈਮਰ ਜਿਹੜਾ ਵਾ ਡਿਸਕਸ ਅਤੇ ਸ਼ੋਟ ਪੁੱਟ ਤੋਂ ਥੋੜ੍ਹਾ ਅਲੱਗ ਮੰਨਿਆ ਜਾਂਦਾ ਜੀ, ਟੈਕਨੀਕ ਵਿੱਚ ਵੀ ਕਾਫੀ ਫਰਕ ਆ।
ਜੀ।
ਠੀਕ ਹੈ ਜੀ।
ਸੋ ਆਪਾਂ ਕਹਿ ਸਕਦੇ ਕਿ ਹੈਮਰ ਥਰੋ ਜਿਹੜਾ ਆ ਉਹ ਡਿਸਕਸ ਥਰੋ ਦੇ ਨਾਲੋਂ ਭਾਰਾ ਆ, ਤੇ ਸ਼ਾਰਟ ਪੁੱਟ ਦੇ ਨਾਲ ਭਾਵੇਂ ਗੋਲਾ ਮਿਲਦਾ ਜੁਲਦਾ ਪਰ ਇਹ ਬਹੁਤ ਦੂਰ ਤੱਕ ਜਾਂਦਾ ਹੈ ਤੇ ਘੁਮਾ ਕੇ ਸਿੱਟਣਾ ਪੈਂਦਾ ਹੈ।
ਹਾਂਜੀ। ਹਾਂਜੀ। ਹਾਂਜੀ ਹਾਂਜੀ। ਘੁਮਾ ਕੇ ਸੁੱਟਣਾ ਪੈਂਦਾ ਅਤੇ ਟੈਕਨੀਕ ਦਾ ਵੀ ਕਾਫੀ ਟੈਕਨੀਕਲ ਈਵੈਂਟ ਆ ਜਿਹੜਾ ਹੈਮਰ, ਅਤੇ ਕਾਫੀ ਇਹਦੇ ਵਿੱਚ ਬਦਲਾਅ ਹੈਗਾ ਜੀ ਦੂਜੇ ਥਰੋਆਂ ਨਾਲੋਂ।
ਜੀ ਜੀ। ਤੇ ਜਦੋਂ ਤਕਨੀਕ ਦੀ ਗੱਲ ਹੁੰਦੀ ਹੈ, ਇੱਕ ਸਾਨੂੰ ਇਹ ਵੀ ਦੱਸੋ ਕਿ ਹੈਮਰ ਥਰੋ ਦੇ ਵਿੱਚ ਜਦੋਂ ਤੁਸੀਂ ਘੁਮਾ ਕੇ ਸੁੱਟਦੇ ਹੋ ਤਾਂ ਐਥਲੀਟ ਨੂੰ ਅਸੀਂ ਵੇਖਦੇ ਹਾਂ ਕਿ ਇੱਕ ਗੋਲ ਆਕਾਰ ਦੇ ਵਿੱਚ ਖੜਾ ਹੁੰਦਾ ਹੈ।
ਜੀ। ਹੂੰ। ਹਾਂਜੀ ਹਾਂਜੀ।
ਉਸ ਗੋਲ ਆਕਾਰ, ਉਸ ਗੋਲੇ ਦੀ ਕੀ ਮਹੱਤਤਾ ਹੈ? ਉਹਦੇ ਅੰਦਰ ਹੀ ਰਹਿਣਾ ਹੁੰਦਾ ਹੈ ਇਹ ਸਾਨੂੰ ਉਹਦੇ ਬਾਰੇ ਦੱਸੋ।
ਹਾਂਜੀ ਭਾਅ ਜੀ, ਜਿਹੜਾ ਸਾਡਾ ਸਰਕਲ ਹੁੰਦਾ ਵਾ, ਜਦੋਂ ਅਸੀਂ ਥਰੋ ਕਰਦੇ ਹਾਂ, ਜਿੰਨਾ ਚਿਰ ਥਰੋ ਸਾਡੀ ਅੱਗੇ ਡਿੱਗਦੀ ਨਹੀਂ ਤਾਂ ਅਸੀਂ ਉਹ ਤੋਂ ਬਾਹਰ ਨਹੀਂ ਆ ਸਕਦੇ।
ਬਾਹਰ ਨਹੀਂ ਆ ਸਕਦੇ ਜੀ।
ਜੇ ਅਸੀਂ ਉਸ ਤੋਂ ਬਾਹਰ ਆ ਜਾਂਦੇ ਤਾਂ ਸਾਡੀ ਥਰੋ ਜਿਹੜੀ ਆ ਉਹ ਫਾਉਲ ਮੰਨੀ ਜਾਂਦੀ ਆ।
ਜੀ।
ਜੇ ਅਸੀਂ ਥਰੋ ਕਰਦਿਆਂ ਕਰਦਿਆਂ ਸਾਡਾ ਪੈਰ ਰਿੰਗ ਦੇ ਉੱਤੇ ਆ ਜਾਂਦਾ ਵਾ ਅਤੇ ਤਾਂ ਵੀ ਸਾਡੀ ਥਰੋ ਜਿਹੜੀ ਆ ਉਹ ਫਾਉਲ ਮੰਨੀ ਜਾਂਦੀ।
ਹੂੰ।
ਇਹਨਾਂ ਗੱਲਾਂ ਦਾ ਸਾਨੂੰ ਖਾਸ ਹੀ ਧਿਆਨ ਰੱਖਣਾ ਪੈਂਦਾ ਕੰਪੀਟੀਸ਼ਨ ਦੇ ਵਿੱਚ।
ਜੀ।
ਜੀ।
ਪਿੰਡਾਂ 'ਚ ਬਹੁਤ ਪ੍ਰਤਿਭਾ ਸਾਡੇ ਇੱਥੇ ਮੌਜੂਦ ਆ, ਪਰ ਮੌਕਾ ਨਹੀਂ ਮਿਲਦਾ ਕਈ ਵਾਰੀ ਬੱਚਿਆਂ ਨੂੰ।
ਹਾਂਜੀ।
ਕੁੜੀਆਂ ਨੂੰ ਤੁਸੀਂ ਕੀ ਕਹਿਣਾ ਚਾਹੋਗੇ, ਉਹਨਾਂ ਦੇ ਮਾਤਾ ਪਿਤਾ ਨੂੰ ਕੀ ਕਹਿਣਾ ਚਾਹੋਗੇ ਕਿ ਉਹ ਉਹਨਾਂ ਨੂੰ ਇੱਕ ਢੁਕਵਾਂ ਮਾਹੌਲ ਮੁਹੱਈਆ ਕਰਵਾਉਣ ਤਾਂ ਕਿ ਕਿਸੇ ਵੀ ਖੇਡ 'ਚ ਅੱਗੇ ਜੇਕਰ ਉਹਨਾਂ ਨੇ ਵਧਣਾ ਹੋਵੇ, ਕਿਉਂਕਿ ਪਰਿਵਾਰ ਦਾ ਸਮਰਥਨ ਬਹੁਤ ਜ਼ਰੂਰੀ ਹੁੰਦਾ। ਤੁਸੀਂ ਮੇਰਾ ਜ਼ਿਕਰ ਕੀਤਾ ਕਿ ਬੱਚੀਆਂ ਨੂੰ ਪਰਿਵਾਰ ਦਾ ਸਮਰਥਨ ਮਿਲਣਾ ਜ਼ਰੂਰੀ ਹੈ, ਤਾਂ ਹੀ ਉਹ ਅੱਗੇ ਵੱਧ ਸਕਣਗੀਆਂ।
ਹੂੰ। ਹਾਂਜੀ।
ਕੀ ਕਹਿਣਾ ਚਾਹੋਗੇ ਲੜਕੀਆਂ ਲਈ?
ਮੈਂ ਤਾਂ ਲੜਕਿਆਂ ਨੂੰ ਇਹੀ ਕਹਿਣਾ ਚਾਹੁੰਦੀ ਹਾਂ ਕਿ ਤੁਸੀਂ ਗਰਾਊਂਡਾਂ ਦੇ ਵਿੱਚ ਆਓ, ਕਿਸੇ ਵੀ ਇੱਕ ਗੇਮ ਨੂੰ ਚੁਣੋ।
ਹੂੰ।
ਤੁਸੀਂ ਭਾਅ ਜੀ ਕਿੰਨਾ ਕ੍ਰਾਈਮ ਸਾਡਾ ਵੱਧ ਰਿਹਾ, ਤੁਸੀਂ ਦੇਖ ਰਹੇ ਹੋ।
ਜੀ।
ਮੈਂ ਚਾਹੁੰਦੀ ਹਾਂ ਕਿ ਲੜਕੀਆਂ ਗਰਾਊਂਡ ਦੇ ਵਿੱਚ ਆਉਣ। ਜਦੋਂ ਗਰਾਊਂਡ ਦੇ ਵਿੱਚ ਕੁੜੀਆਂ ਆਉਂਦੀਆਂ ਨੇ, ਸਟਰੈਂਥ ਪਾਵਰ ਵੱਧਦੀ ਆ ਤਾਂ ਉਹ ਨਿਡਰ ਹੋ ਜਾਂਦੀਆਂ ਨੇ।
ਜੀ।
ਜੇ ਉਹ ਗੇਮ ਨਾ ਕਰ ਪਾਉਣਗੀਆਂ ਤਾਂ ਕਮ ਸੇ ਕਮ ਉਹ ਆਪਣੀ ਸੁਰੱਖਿਆ ਕਰ ਸਕਦੀਆਂ ਨੇ।
ਜੀ।
ਜੀ।
ਤੇ ਜਾਂਦੇ ਜਾਂਦੇ ਇੱਕ ਸੁਨੇਹਾ ਤੁਹਾਡੇ ਕੋਲੋਂ ਦਰਸ਼ਕਾਂ ਲਈ ਵੀ ਲਵਾਂਗੇ।
ਜੀ।
ਬੱਚੇ, ਨੌਜਵਾਨ ਜੋ ਤੁਹਾਨੂੰ ਵੇਖ ਰਹੇ ਆ, ਕੀ ਕਹਿਣਾ ਚਾਹੋਗੇ ਉਹਨਾਂ ਨੂੰ ਖੇਡਾਂ ਬਾਰੇ, ਖੇਡਾਂ ਵਿੱਚ ਆਉਣ ਬਾਰੇ, ਜ਼ਿੰਦਗੀ ਬਾਰੇ?
ਜੀ।
ਤੁਸੀਂ ਆਪਣੇ ਤਜਰਬੇ ਚੋਂ ਕੁਝ ਅਲਫਾਜ਼ ਉਹਨਾਂ ਦੇ ਨਾਲ ਜ਼ਰੂਰ ਸਾਂਝੇ ਕਰੋ।
ਹਾਂਜੀ, ਮੈਂ ਸੰਦੇਸ਼ ਇਹ ਦੇਣਾ ਚਾਹੁੰਦੀ ਹਾਂ ਕਿ ਤੁਸੀਂ ਪੜ੍ਹਾਈ ਨੂੰ ਵੀ ਤਵੱਜੋ ਦੇਵੋ, ਪੜ੍ਹਾਈ ਦੇ ਨਾਲ ਨਾਲ ਤੁਸੀਂ ਖੇਡਾਂ ਦੇ ਖੇਤਰ ਦੇ ਵਿੱਚ ਆਓ। ਤੁਸੀਂ ਕੋਈ ਵੀ ਗੇਮ ਚੁਣੋਗੇ ਤਾਂ ਪੜ੍ਹਾਈ ਦੇ ਨਾਲ ਨਾਲ ਸਾਨੂੰ ਸਪੋਰਟਸ ਕੋਟਾ ਮਿਲਦਾ ਵਾ, ਜੋ ਕਿ ਤੁਸੀਂ ਅੱਜ ਕੱਲ੍ਹ ਪੜ੍ਹ ਕੇ ਪਲੱਸ ਟੂ ਕਰਕੇ, ਆਈਲੈਟਸ ਕਰਕੇ ਤੁਸੀਂ ਬਾਹਰ ਜਾ ਰਹੇ ਹੋ ਅਤੇ ਸਪੋਰਟਸ ਕੋਟੇ ਦੇ ਵਿੱਚ ਜੇ ਤੁਹਾਡੀ ਵਧੀਆ ਸਟੱਡੀ ਆ ਤਾਂ ਤੁਸੀਂ ਇੱਥੇ ਵੀ ਜੋਬ ਲੈ ਸਕਦੇ ਹੋ।
ਜੀ। ਹਾਂਜੀ। ਜੀ।
ਹਾਂਜੀ, ਮੇਰਾ ਇਹ ਸੰਦੇਸ਼ ਆ।
ਜੀ, ਬਹੁਤ ਵਧੀਆ ਸੰਦੇਸ਼ ਤੁਸੀਂ ਦਿੱਤਾ ਤੇ ਸਮੇਂ ਦਾ ਇੱਕ ਜ਼ਰੂਰੀ ਸੰਦੇਸ਼ ਹੈ ਇਸ ਵੇਲੇ ਦਾ, ਆਪਾਂ ਨੂੰ ਕਹਿ ਸਕਦੇ ਹਾਂ।
ਜੀ।
ਤੇ ਇਸ ਵੇਲੇ ਆਪਣਾ ਅੱਜ ਦਾ ਗੱਲਬਾਤ ਦਾ ਸਿਲਸਿਲਾ, ਇਹਦਾ ਸਮਾਂ ਮੁਕੰਮਲ ਹੋਣ ਵੱਲ ਵੱਧ ਰਿਹਾ ਹੈ।
ਜੀ।
ਤੁਸੀਂ ਬਹੁਤ ਵਧੀਆ ਜਾਣਕਾਰੀ ਸਾਨੂੰ ਮੁਹੱਈਆ ਕਰਵਾਈ ਹੈ ਹੈਮਰ ਥਰੋ ਦੀ ਖੇਡ ਬਾਰੇ, ਤੇ ਤੁਹਾਡਾ ਸਫ਼ਰ ਜਿਹੜਾ ਉਹ ਵੀ ਬਹੁਤ ਪ੍ਰੇਰਨਾ ਦੀ ਇੱਕ ਮਿਸਾਲ ਹੈ।
ਜੀ। ਜੀ।
ਆਸ ਕਰਦੇ ਹਾਂ ਕਿ ਦਰਸ਼ਕ ਇਹ ਤੋਂ ਜ਼ਰੂਰ ਪ੍ਰੇਰਿਤ ਹੋਣਗੇ ਤੇ ਆਉਣ ਵਾਲੇ ਸਮੇਂ ਲਈ ਤੁਹਾਨੂੰ ਬਹੁਤ ਸ਼ੁਭ ਕਾਮਨਾਵਾਂ।
ਜੀ।
ਤੁਸੀਂ ਜਿਹੜੇ ਵੀ ਕਾਰਜ ਕਰਨੇ ਨੇ ਉਹਨਾਂ ਲਈ ਸ਼ੁਭ ਕਾਮਨਾਵਾਂ, ਤੇ ਅੱਜ ਦੇ ਇਸ ਪ੍ਰੋਗਰਾਮ ਵਿੱਚ ਆਉਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।
ਹਾਂਜੀ, ਧੰਨਵਾਦ ਤੁਹਾਡਾ ਵੀ ਜੀ।
ਇਹ ਸੀ ਅੱਜ ਦਾ ਪ੍ਰੋਗਰਾਮ ਖੇਡ ਸੰਸਾਰ, ਜਿਹਦੇ ਵਿੱਚ ਆਪਾਂ ਗੱਲ ਕੀਤੀ ਹੈਮਰ ਥਰੋ ਦੀ ਖੇਡ ਵੰਨਗੀ ਬਾਰੇ। ਇਸੇ ਤਰ੍ਹਾਂ ਅਗਲੇ ਅੰਕ ਵਿੱਚ ਕਿਸੇ ਹੋਰ ਖੇਡ ਬਾਰੇ ਚਰਚਾ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹੋਵਾਂਗੇ। ਤੇ ਇਸ ਪ੍ਰੋਗਰਾਮ ਖੇਡ ਸੰਸਾਰ ਅਤੇ ਡੀਡੀ ਪੰਜਾਬੀ ਦੇ ਹੋਰਨਾਂ ਪ੍ਰੋਗਰਾਮਾਂ ਨੂੰ ਤੁਸੀਂ ਸੋਸ਼ਲ ਮੀਡੀਆ ਜ਼ਰੀਏ ਵੀ ਵੇਖ ਸਕਦੇ ਹੋ। ਤੁਸੀਂ ਸੋਸ਼ਲ ਮੀਡੀਆ ਉੱਤੇ ਡੀਡੀ ਪੰਜਾਬੀ ਦੇ ਖਾਤਿਆਂ ਦੇ ਨਾਲ ਜ਼ਰੂਰ ਜੁੜੋ। ਡੀਡੀ ਪੰਜਾਬੀ ਦੇ YouTube channel ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਡੀਡੀ ਪੰਜਾਬੀ ਦੇ Facebook ਪੇਜ ਦੇ ਨਾਲ ਵੀ ਤੁਸੀਂ ਲਾਈਕ ਅਤੇ ਫੋਲੋ ਕਰਕੇ ਜੁੜ ਸਕਦੇ ਹੋ ਤੇ Instagram ਉੱਤੇ ਵੀ ਤੁਸੀਂ ਡੀਡੀ ਪੰਜਾਬੀ ਦੇ ਨਾਲ ਜੁੜ ਸਕਦੇ ਹੋ। ਅੱਜ ਦੇ ਇਸ ਪ੍ਰੋਗਰਾਮ ਵਿੱਚ ਇੰਨਾ ਹੀ, ਇਜਾਜ਼ਤ ਦਿਓ, ਬਹੁਤ ਬਹੁਤ ਧੰਨਵਾਦ।